ਵੀ ਰਾਂਝੇ ਨਹੀਂ ਅੱਜ ਕੱਲ੍ਹ ਰਹੇ ਤੇ ਹੀਰਾਂ ਮਰਗੀਆਂ ਨੇ, ਸਰੀਰ ਲੋਕਾਂ ਦੇ ਜਿਉਂਦੇ ਫਿਰਦੇ ਤੇ ਜ਼ਮੀਰਾਂ ਮਰਗੀਆਂ ਨੇ, ਕਿ ਜਿਹਨੇ ਸਾਰਾ ਸਰਬੰਸ ਵਾਰਿਆ ਉਸ ਨਾਂ ਨੂੰ ਭੁੱਲ ਗਏ ਨੇ, ਇਹ ਪੰਜਾਬ ਦੇ ਪੰਜਾਬੀ ਆਪਣੀ ਮਾਂ ਨੂੰ ਭੁੱਲ ਗਏ ਨੇ।
ਹੂੰ। ਜਦੋਂ ਟੂਰਨਾਮੈਂਟਾਂ ਤੇ ਜਾਂਦਾ, ਉੱਥੇ ਦੇਖਦਾ ਵੀ ਕਲਾਕਾਰ ਆਣੇ ਵਧੀਆ ਗੱਲ ਹੈ, ਕਲਾਕਾਰ ਆਣੇ ਵੀ ਚਾਹੀਦੇ ਨੇ, ਪਰ ਅੱਜ ਜਿਹੜੇ ਇੰਸਟਾਗ੍ਰਾਮ ਤੇ ਕਲਾਕਾਰ ਚੱਲ ਰਹੇ ਨੇ, ਉਹਨਾਂ ਨੂੰ ਗੈਸਟ ਦੇ ਤੌਰ ਤੇ ਬੁਲਾਉਂਦੇ ਨੇ ਤੇ ਉਹ ਨਾ ਕਿਤੇ ਨਾ ਕਿਤੇ ਉਹ ਗੈਸਟ ਨਹੀਂ ਬੁਲਾਉਂਦੇ ਜਿਹੜੇ ਕਬੱਡੀ ਜਾਂ ਫਿਰ ਕੋਈ ਖਿਡਾਰੀ ਜਿਹੜੇ ਮੱਲਾਂ ਮਾਰ ਕੇ ਆਏ ਹੁੰਦੇ ਨੇ, ਹਨਾ, ਜਿਨ੍ਹਾਂ ਨੇ ਬਹੁਤ ਮੱਲਾਂ ਮਾਰੀਆਂ ਆਪਣੇ ਟਾਈਮ 'ਚ, ਉਹ ਗੈਸਟ ਕਿਉਂ ਨਹੀਂ ਬੁਲਾਉਂਦੇ?
ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਮੁੱਲ ਕਿਉਂ ਨਹੀਂ ਆਪਾਂ ਪਾਉਂਦੇ ਯਾਰ? ਕਿ ਉਹਨਾਂ ਨੂੰ ਸਟਾਰ ਮੰਨਦੇ ਨੇ ਜੋ ਸਿਰਫ ਰੀਲਾਂ ਤੇ ਨੇ ਜਾਂ ਫਿਰ ਜੋ ਪਰਦੇ ਤੇ ਦਿਖਦੇ ਨੇ, ਬੈਕ ਤੇ ਕੰਮ ਕਰਦੇ ਨੇ, ਜਿਵੇਂ ਕੈਮਰਾਮੈਨ ਹੋ ਗਿਆ, ਹੈ ਨਾ, ਐਡੀਟਿੰਗ ਕਰਦਾ ਕੋਈ, ਜਾਂ ਫਿਰ ਜਿਹਦੇ ਲਿਰਿਕਸ ਹੋਣ, ਉਹ ਬੰਦੇ ਸਟਾਰ ਨਹੀਂ ਬਣ ਸਕਦੇ?
ਹਾਂਜੀ
ਜਾਂ ਫਿਰ ਤੁਸੀਂ ਐਂਕਰ ਹੋ ਜਾਂ ਫਿਰ ਕਮੈਂਟਰੀ ਕਰਦੇ ਹੋ ਨਾ ਤੁਸੀਂ ਵੀ, ਤੁਸੀਂ ਸਟਾਰ ਨਹੀਂ ਬਣ ਸਕਦੇ?
ਹਾਂਜੀ ਹਾਂਜੀ ਪਿੰਡ ਆਪਣੇ ਉਸਤਾਦ ਬਿੱਟੂ ਦੁਗਾਲ ਜੀ, ਹਨਾ, ਕੌਣ ਨਹੀਂ ਜਾਣਦਾ, ਹਨਾ, ਤੇ ਉਹਨਾਂ ਦਾ ਨਾਮ ਵੱਡਾ ਸੀ, ਉਹਨਾਂ ਕਰਕੇ ਫਿਰ ਸਿਸਟਮ ਦਿਲ 'ਚ ਆਇਆ ਵੀ ਚਲੋ ਆਪਾਂ ਵੀ ਆਪਾਂ ਵੀ ਕਮੈਂਟਰੀ ਕਰਨ ਲੱਗੀਏ।
ਹੂੰ ਹੂੰ
ਹੌਲੀ ਹੌਲੀ ਪਿੰਡ 'ਚ ਜੇ ਕਿਤੇ ਛਬੀਲ ਲੱਗਦੀ ਮੈਂ ਉੱਥੇ ਬੋਲਣ ਚਲੇ ਜਾਣਾ, ਜਾਂ ਪਿੰਡ 'ਚ ਕੁਛ ਹੋਰ ਹੁੰਦਾ ਮੈਂ ਉੱਥੇ ਚਲੇ ਜਾਣਾ, ਬਸ ਬੋਲੀ ਜਾਣਾ ਕਰਦੇ ਕਰਾਉਂਦੇ। ਬਸ ਇੱਕ ਮੈਂ ਵੈਸੇ ਹੀ ਟੂਰਨਾਮੈਂਟਾਂ 'ਤੇ ਮੇਰੇ ਮਿੱਤਰ ਨਾਲ ਗਿਆ, ਉਹਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਅਤੇ ਬਸ ਉੱਥੋਂ ਸਟਾਰਟਿੰਗ ਹੋ ਗਈ। ਜੋ ਦਿਖਦਾ ਉਹ ਹੁੰਦਾ ਨਹੀਂ, ਜੋ ਹੁੰਦਾ ਉਹ ਦਿਖਦਾ ਨਹੀਂ, ਹੈ ਨਾ, ਉਹ ਸਿਆਣੇ ਕਹਿੰਦੇ ਹੁੰਦੇ ਨੇ।
ਹੂੰ
ਬਾਕੀ ਹੁਣ ਸਿਸਟਮ ਇਹ ਹੈ ਬਈ ਇਹਨਾਂ ਦਾ ਕਲਾਕਾਰਾਂ ਵਾਲਾ ਸਿਸਟਮ ਕੁਛ ਹੋਰ ਹੁੰਦਾ ਹੈ ਨਾ, ਟੀ ਵੀ 'ਤੇ ਸਾਰਾ ਦਿਨ ਰਹਿਣਾ ਅਤੇ ਇਹਨਾਂ ਦੀ ਗੱਲਬਾਤ ਹੋਰ ਹੁੰਦੀ ਹੈ ਮੈਨੂੰ ਲੱਗਦਾ, ਅਤੇ ਜਿਹੜਾ ਖਿਡਾਰੀਆਂ ਵਾਲਾ ਹੁੰਦਾ ਇਹਨਾਂ ਦਾ ਸਿਸਟਮ ਕੁਛ ਹੋਰ ਹੁੰਦਾ, ਫਰਕ ਬਹੁਤ ਹੈ।
ਹੂੰ
ਕਬੱਡੀ ਦਾ ਬਈ ਇਹੋ ਜਿਹੀ ਆ, ਇਹੋ ਜਿਹੀ ਖੇਡ ਆ ਵੀ ਆਪਣੇ ਹੱਡਾਂ ਦੀ ਬਾਲ ਕੇ ਸੇਕਣੀ ਪੈਂਦੀ ਆ।
ਹੂੰ ਹਾਂ,
ਇਹ ਸਿਸਟਮ ਆ ਬਈ ਕਬੱਡੀ ਦਾ, ਇੱਥੇ ਹੀ ਰਹਿ ਜਾਂਦੇ ਨੇ।
ਸਨੀ ਅੱਖਾਂ ਰਾਹੀਂ ਦੇਖੇ ਹੋਣਗੇ ਉਹ ਖਿਡਾਰੀ, ਹੈ ਨਾ, ਵੀ ਜਿਨ੍ਹਾਂ ਨੂੰ ਸਪੋਰਟ ਨਹੀਂ ਮਿਲੀ।
ਬਈ ਮੈਂ ਦੇਖੇ ਨੇ, ਮੈਂ ਨਾ
ਕਦੇ ਐਵੇਂ ਵੀ ਹੋਇਆ ਹੋਏਗਾ ਵੀ ਉਹ ਖਿਡਾਰੀ ਨੂੰ ਦੇਖ ਕੇ ਯਾਰ ਐਂ ਮਨ ਕਰਦਾ ਹੋਏਗਾ, ਯਾਰ ਉਹ ਖਿਡਾਰੀ ਉੱਠਣਾ ਚਾਹੀਦਾ ਆ, ਜੇ ਉਹ ਨਾ ਉੱਠੇ ਨਾ ਯਾਰ ਆਪਣੀ ਕਬੱਡੀ ਦੀ ਥੋੜੀ ਨਾ ਥੋੜੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉੱਥੇ ਕਮਜ਼ੋਰ ਰਹਿ ਜਾਊਗੀ।
ਚਾਹੇ ਕਮਜ਼ੋਰ, ਉਹੀ ਗੱਲ ਆ ਨਾ ਜੀ ਬਈ। ਇੱਕ ਨਾ ਮੈਂ ਕਮੈਂਟਰੀ ਕਰ ਰਿਹਾ, ਆਪਣੇ ਸਾਡੇ ਪਿੰਡ ਲਵੇ ਗੁਆਂਢੀ ਪਿੰਡ ਪੈਂਦਾ ਸੀ, ਉੱਥੇ ਮੈਂ ਚਲਾ ਗਿਆ, ਉੱਥੇ ਇੱਕ ਸੱਟ ਲੱਗੀ। ਉੱਥੇ ਕਿਸੇ ਵੀ ਕਮੈਂਟਰ ਨੇ ਨਾ ਕੁਝ, ਚਲੋ ਕਮੈਂਟਰ ਵੀ ਐਵੇਂ ਹੁੰਦੇ ਨੇ ਵੀ ਇਹ ਸੋਚਦੇ ਨੇ ਵੀ ਯਾਰ ਸਾਡੀ ਗੱਲਬਾਤ ਹੈ ਜਿਹੜੀ ਉਹ ਅਸੀਂ ਲੋਕਾਂ ਨੂੰ ਦਿਖਾਈਏ ਵੀ ਅਸੀਂ ਕਮੈਂਟਰ ਹਾਂ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੇ ਸਿਤਾਰੇ ਨਾਲ ਜੋ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ Sunny Dugalia ਦੇ ਨਾਲ। ਸਤਿ ਸ਼੍ਰੀ ਅਕਾਲ ਸਨੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ।
ਅੱਛਾ ਸਨੀ, ਗੱਲਬਾਤ ਕਰੀਏ ਵੀ ਕਮੈਂਟਰੀ ਕਰਦੇ ਹੋ ਤੁਸੀਂ, ਹੈਨਾ?
ਹਾਂਜੀ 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 ਹਾਂਜੀ।
ਕਮੈਂਟਰੀ ਦਾ ਸਫ਼ਰ ਕਿੱਥੋਂ ਸਟਾਰਟ ਹੋਇਆ ਸੀਗਾ ਵੀ ਕਬੱਡੀ ਦੀ ਕਮੈਂਟਰੀ ਕਰਨੀ ਹੈ ਜਾਂ ਫਿਰ ਇਹ ਮਜਬੂਰੀ ਕਰਕੇ ਕਰਦੇ ਹੋ?
ਨਹੀਂ ਨਹੀਂ ਬਈ ਬਈ ਇੱਕ ਨਾ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਪਿੰਡਾਂ ਦੀ ਖੇਡ ਆ ਆਪਣੀ ਕਬੱਡੀ, ਮਾਂ ਖੇਡ ਕਬੱਡੀ ਆ ਹੈ ਨਾ ਆਪਣੀ, ਅਤੇ ਪਿੰਡਾਂ ਦੀ ਖੇਡ ਆ।
ਹੂੰ
ਜਦੋਂ ਸਾਡੇ ਪਿੰਡਾਂ 'ਚ ਮੈਚ ਹੁੰਦੇ ਨੇ ਨਾ, ਅਤੇ ਮੈਂ ਦੇਖਣ ਚਲੇ ਜਾਣਾ, ਦੇਖਣ ਜਿਹੜੇ ਉੱਥੇ ਬੁਲਾਰੇ ਹੁੰਦੇ ਨੇ ਜਾਂ ਕਮੈਂਟਰ ਹੁੰਦੇ ਨੇ, ਉਹਨਾਂ ਨੇ ਕਮੈਂਟਰੀ ਕਰਨੀ ਅਤੇ ਉਹ ਬਹੁਤ ਚੰਗਾ ਲੱਗਦਾ ਸੀ, ਉਹਦੇ ਨਾਲ ਵੀ ਮੰਨ ਲਓ ਮਾਹੌਲ ਜਿਹਾ ਇੱਕ ਬਣਿਆ ਰਹਿੰਦਾ ਸੀ।
ਹੂੰ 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 ਹੂੰ
ਤਾਂ ਮੇਰੇ ਦਿਲ 'ਚ ਆਉਂਦਾ ਵੀ ਜੇ ਆਪਾਂ ਵੀ ਐਵੇਂ ਬੋਲੀਏ, ਇੱਕ ਤਾਂ ਸ਼ੁਰੂ ਤੋਂ ਕੀੜਾ ਸੀ ਵੀ ਕਲਾਕਾਰ ਬਣ ਜਾਈਏ ਜਾਂ ਕੁਛ ਹੋਰ ਬਣ ਜਾਈਏ, ਹੈ ਨਾ।
ਹੂੰ
ਅਤੇ ਮੈਂ ਸੋਚਿਆ ਵੀ ਆਪਾਂ ਕਮੈਂਟਰੀ 'ਚ ਜਾਣਾ ਹੀ ਜਾਣਾ।
ਤੇ ਕੁਦਰਤੀ ਫਿਰ ਪਿੰਡ ਜਦੋਂ ਟੂਰਨਾ ਪਿੰਡ ਆਪਣੇ ਉਸਤਾਦ ਬਿੱਟੂ Dugalia ਜੀ, ਹਨਾ, ਕੌਣ ਨਹੀਂ ਜਾਣਦਾ, ਹਨਾ, ਤੇ ਉਹਨਾਂ ਦਾ ਨਾਮ ਵੱਡਾ ਸੀ, ਉਹਨਾਂ ਕਰਕੇ ਫਿਰ ਸਿਸਟਮ ਦਿਲ 'ਚ ਆਇਆ ਵੀ ਚਲੋ ਆਪਾਂ ਵੀ ਆਪਾਂ ਵੀ ਕਮੈਂਟਰੀ ਕਰਨ ਲੱਗੀਏ।
ਹੂੰ ਹੂੰ
ਹੌਲੀ ਹੌਲੀ ਪਿੰਡ 'ਚ ਜੇ ਕਿਤੇ ਛਬੀਲ ਲੱਗਦੀ ਮੈਂ ਉੱਥੇ ਬੋਲਣ ਚਲੇ ਜਾਣਾ, ਜਾਂ ਪਿੰਡ 'ਚ ਕੁਛ ਹੋਰ ਹੁੰਦਾ ਮੈਂ ਉੱਥੇ ਚਲੇ ਜਾਣਾ, ਬਸ ਬੋਲੀ ਜਾਣਾ। ਕਰਦੇ ਕਰਾਉਂਦੇ ਬਸ ਇੱਕ ਮੈਂ ਵੈਸੇ ਹੀ ਟੂਰਨਾਮੈਂਟਾਂ 'ਤੇ ਮੇਰੇ ਮਿੱਤਰ ਨਾਲ ਗਿਆ, ਉਹਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਬਸ ਉੱਥੋਂ ਸਟਾਰਟਿੰਗ ਹੋ ਗਈ। ਮੌੜਾ ਪਿੰਡ ਸੀ, ਜੌਣੇ ਮੋੜ ਦਾ ਪਿੰਡ, ਜਿੱਥੇ ਮੈਂ ਪਹਿਲੀ ਵਾਰ ਬੋਲਿਆ ਸੀ।
ਹੂੰ ਸਨੀ, ਇੱਕ ਗੱਲ ਹੋਰ ਮੈਂ ਪੁੱਛਦਾ ਵੀ ਕਮੈਂਟਰ ਸਟਾਰ ਬਣ ਸਕਦਾ ਜਾਂ ਫਿਰ ਕੋਈ ਜਿਵੇਂ ਹੁਣ ਆਈਡਲ ਲੋਕੀ ਨਾ ਅੱਜ ਕੱਲ੍ਹ ਮੈਂ ਦੇਖਦਾ ਯਾਰ, ਲੋਕੀ ਉਹਨਾਂ ਨੂੰ ਸਟਾਰ ਮੰਨਦੇ ਨੇ ਜੋ ਸਿਰਫ ਰੀਲਾਂ ਤੇ ਨੇ ਜਾਂ ਫਿਰ ਜੋ ਪਰਦੇ ਤੇ ਦਿਖਦੇ ਨੇ, ਬੈਕ ਤੇ ਕੰਮ ਕਰਦੇ ਨੇ, ਜਿਵੇਂ ਕੈਮਰਾਮੈਨ ਹੋ ਗਿਆ ਹੈ ਨਾ, ਐਡੀਟਿੰਗ ਕਰਦਾ ਕੋਈ, ਜਾਂ ਫਿਰ ਜਿਹੜੇ ਲਿਰਿਕਸ ਹੋਣ, ਉਹ ਬੰਦੇ ਸਟਾਰ ਨਹੀਂ ਬਣ ਸਕਦੇ?
ਹਾਂਜੀ ਹਾਂਜੀ
ਜਾਂ ਫਿਰ ਤੁਸੀਂ ਐਂਕਰ ਹੋ ਜਾਂ ਫਿਰ ਕਮੈਂਟਰੀ ਕਰਦੇ ਹੋ ਨਾ ਤੁਸੀਂ ਵੀ, ਤੁਸੀਂ ਸਟਾਰ ਨਹੀਂ ਬਣ ਸਕਦੇ?
ਹਾਂਜੀ ਹਾਂਜੀ। ਦੇਖੋ ਜੀ, ਬਣ ਤਾਂ ਸਕਦੇ ਹਾਂ, ਪਰ ਸਾਡੀ ਮੈਨੂੰ ਲੱਗਦਾ ਜਿਹੜੀ ਕਬੱਡੀ ਆ ਨਾ, ਉਹ ਇੱਕ ਗਰਾਊਂਡ ਇਹੋ ਜਿਹੀ ਚੀਜ਼ ਹੈ ਵੀ ਉਹ ਸਟਾਰ ਕਿਸੇ ਨੂੰ ਸਮਝਦੇ ਨਹੀਂ।
ਹੂੰ ਹੂੰ
ਹੁਣ ਤੁਸੀਂ ਲਾ ਲਓ ਕਬੱਡੀ ਦੇ ਕਿੱਡੀ ਤਕੜੇ ਸਟਾਰ ਹੋਏ ਨੇ, ਹੁਣ ਤਾਂ ਸੋਸ਼ਲ ਮੀਡੀਆ ਕਰਕੇ ਤੁਸੀਂ ਦੇਖ ਲਓ ਜਲਾਲਪੁਰੀਆ ਪਾਲਾ ਹੋ ਗਿਆ, ਦੁੱਲਾ ਬੱਗੇ ਪਿੰਡ ਵਾਲਾ ਹੋ ਗਿਆ, ਦੁਨੀਆ ਜਾਣਦੀ ਉਹਨਾਂ ਨੂੰ, ਕਰਨ ਔਜਲਾ ਉਹਨਾਂ ਨੂੰ ਗਾਣਿਆਂ 'ਚ ਲੈਂਦਾ, ਹਨਾ।
ਹੂੰ
ਤੇ ਕਬੱਡੀ ਮੈਨੂੰ ਲੱਗਦਾ ਕਿਸੇ ਨੂੰ ਸਟਾਰ ਸਟਾਰਾਂ ਵਾਲੀ ਫੀਲਿੰਗ ਨਹੀਂ ਦਵਾਉਂਦੀ।
ਹੂੰ
ਇਸੇ ਕਰਕੇ ਸਾਨੂੰ ਐਵੇਂ ਲੱਗਦਾ ਵੀ ਅਸੀਂ ਸਟਾਰ ਨਹੀਂ ਹੈਗੇ, ਅਸੀਂ ਇੱਕ ਸਾਡੀ ਕਬੱਡੀ ਦੇ ਵੀ ਮੰਨ ਲਓ ਮਾਂ ਖੇਡ ਕਬੱਡੀ ਦੇ ਅਸੀਂ ਇੱਕ ਤਰ੍ਹਾਂ ਬੱਚੇ ਹਾਂ, ਬਸ ਕਬੱਡੀ 'ਚ ਅਸੀਂ ਘੁਲੇ ਮਿਲੇ ਰਹਿੰਦੇ ਹਾਂ ਉੱਥੇ। ਸਾਨੂੰ ਗਰਾਊਂਡ ਹੈ ਜਿਹੜਾ ਉਹ ਸਟਾਰ ਵਾਲੀ ਫੀਲਿੰਗ ਲੈਣ ਨਹੀਂ ਦਿੰਦਾ।
ਪਰ ਇੱਕ ਚੀਜ਼ ਮੈਂ ਪੁੱਛਦਾ ਵੀ ਕਿਉਂ ਇਹ ਚੀਜ਼ਾਂ ਕਿਉਂ ਰਹੀਆਂ ਹੈ ਨਾ, ਵੀ ਖਿਡਾਰੀ ਨੂੰ ਲੋਕੀ ਸਟਾਰ ਕਿਉਂ ਨਹੀਂ ਮੰਨਦੇ?
ਹਾਂਜੀ। ਦੇਖੋ ਜੀ ਬਈ, ਪਤਾ ਇੱਕ ਗੱਲ ਆ, ਉਹੀ ਗੱਲ ਆ ਨਾ, ਜੋ ਦਿਖਦਾ ਉਹ ਹੁੰਦਾ ਨਹੀਂ, ਜੋ ਹੁੰਦਾ ਉਹ ਦਿਖਦਾ ਨਹੀਂ, ਹੈ ਨਾ, ਉਹ ਸਿਆਣੇ ਕਹਿੰਦੇ ਹੁੰਦੇ ਨੇ।
ਹੂੰ
ਬਾਕੀ ਹੁਣ ਸਿਸਟਮ ਇਹ ਹੈ ਬਈ, ਇਹਨਾਂ ਦਾ ਕਲਾਕਾਰਾਂ ਵਾਲਾ ਸਿਸਟਮ ਕੁਛ ਹੋਰ ਹੁੰਦਾ ਹੈ ਨਾ, ਟੀ ਵੀ 'ਤੇ ਸਾਰਾ ਦਿਨ ਰਹਿਣਾ ਅਤੇ ਇਹਨਾਂ ਦੀ ਗੱਲਬਾਤ ਹੋਰ ਹੁੰਦੀ ਹੈ ਮੈਨੂੰ ਲੱਗਦਾ, ਅਤੇ ਜਿਹੜਾ ਖਿਡਾਰੀਆਂ ਵਾਲਾ ਹੁੰਦਾ ਇਹਨਾਂ ਦਾ ਸਿਸਟਮ ਕੁਛ ਹੋਰ ਹੁੰਦਾ, ਫਰਕ ਬਹੁਤ ਹੈ।
ਹੂੰ ਤੂੰ ਖਿਡਾਰੀ ਨਾਲ ਫੋਟੋ ਕਰਾਏਂਗਾ ਕਿ ਕੱਲ੍ਹ ਨੂੰ ਸਟਾਰ ਨਾਲ ਫੋਟੋ ਕਰਾਏਂਗਾ?
ਮੈਨੂੰ ਲੱਗਦਾ ਬਾਈ ਮੈਂ ਖਿਡਾਰੀ ਨਾਲ ਫੋਟੋ ਕਰਾਊਂਗਾ।
ਹੂੰ
ਮੈਨੂੰ ਮੇਰੀ ਇਹੀ ਸਿਸਟਮ ਆ, ਮੈਂ ਮੇਰੀਆਂ ਤੁਸੀਂ ਕਦੇ ਵੀ ਇੰਸਟਾ 'ਤੇ ਜਾਇਓ, ਮੇਰੀ ਮੇਰਾ ਸ਼ੌਂਕ ਇਹ ਆ ਵੀ ਵੱਡੇ ਖਿਡਾਰੀ ਨੇ ਨਾ ਜਿਹੜੇ, ਮੇਰੇ ਉਹਨਾਂ ਨਾਲ ਦਿਲ ਕਰਦਾ ਵੀ ਫੋਟੋ ਉਹਨਾਂ ਨਾਲ ਕਰਾਈਏ, ਮੇਰੇ ਕਲਾਕਾਰਾਂ ਨਾਲ ਘੱਟ ਦਿਲ ਕਰਦਾ।
ਸਨੀ, ਇੱਕ ਗੱਲ ਹੋਰ, ਜਦੋਂ ਟੂਰਨਾਮੈਂਟਾਂ ਤੇ ਜਾਂਦਾ ਉੱਥੇ ਦੇਖਦਾ ਵੀ ਕਲਾਕਾਰ ਆਣੇ ਵਧੀਆ ਗੱਲ ਹੈ, ਕਲਾਕਾਰ ਆਣੇ ਵੀ ਚਾਹੀਦੇ ਨੇ, ਪਰ ਅੱਜ ਜਿਹੜੇ ਇੰਸਟਾਗ੍ਰਾਮ ਤੇ ਕਲਾਕਾਰ ਚੱਲ ਰਹੇ ਨੇ ਉਹਨਾਂ ਨੂੰ ਗੈਸਟ ਦੇ ਤੌਰ ਤੇ ਬੁਲਾਉਂਦੇ ਨੇ, ਤੇ ਉਹ ਨਾ ਕਿਤੇ ਨਾ ਕਿਤੇ ਉਹ ਗੈਸਟ ਨਹੀਂ ਬੁਲਾਉਂਦੇ ਜਿਹੜੇ ਕਬੱਡੀ ਜਾਂ ਫਿਰ ਕੋਈ ਖਿਡਾਰੀ ਜਿਹੜੇ ਮੱਲਾਂ ਮਾਰ ਕੇ ਆਏ ਹੁੰਦੇ ਨੇ ਹੈ ਨਾ, ਜਿਨ੍ਹਾਂ ਨੇ ਬਹੁਤ ਮੱਲਾਂ ਮਾਰੀਆਂ ਆਪਣੇ ਟਾਈਮ 'ਚ, ਉਹ ਗੈਸਟ ਕਿਉਂ ਨਹੀਂ ਬੁਲਾਉਂਦੇ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਮੁੱਲ ਕਿਉਂ ਨਹੀਂ ਆਪਾਂ ਪਾਉਂਦੇ ਯਾਰ?
ਬਈ ਪਤਾ ਕੀ ਗੱਲ ਹੈ, ਦਿਖਾਵਾ ਹੋ ਗਿਆ।
ਦਿਖਾਵਾ ਜ਼ਿਆਦਾ ਹੋ ਗਿਆ, ਦੁਨੀਆ ਨਾ ਇਸ ਚੀਜ਼ ਪਿੱਛੇ ਤੁਰ ਪਈ ਵੀ ਸਾਡੀ ਯਾਰ ਉਹਦੇ ਨਾਲ ਬਣਦੀ ਹੈ।
ਹੂੰ
ਮੰਨ ਲਓ ਕਿਸੇ ਦੇ ਚਾਰ ਇੰਸਟਾ 'ਤੇ ਫੋਲੋਅਰ ਨੇ ਅਤੇ ਕੋਈ ਬੰਦਾ ਉਹਨੂੰ ਜਾਣਦਾ ਪਿੰਡ ਦਾ, ਤਾਂ ਉਹਨੇ ਚਾਰ ਬੰਦਿਆਂ 'ਚ ਦੱਸਣਾ ਵੀ ਯਾਰ ਆਪਾਂ ਉਹਨੂੰ ਸੱਦਣਾ।
ਹੂੰ ਹੂੰ
ਇੱਥੇ ਲੋਕ ਦਿਖਾਵਾ ਜ਼ਿਆਦਾ ਹੋ ਰਿਹਾ ਹੈ, ਦਿਖਾਵੇ ਪਿੱਛੇ ਜ਼ਿਆਦਾ ਤੁਰ ਪਏ। ਹੁਣ ਅਸੀਂ ਟੂਰਨਾਮੈਂਟਾਂ 'ਤੇ ਹੁੰਦੇ ਹਾਂ, ਜਦੋਂ ਕੋਈ ਆਉਂਦਾ ਨਾ, ਸਾਨੂੰ ਆਪ ਨੂੰ ਇਹ ਚੀਜ਼ ਆਉਂਦੀ ਹੈ ਵੀ ਯਾਰ ਕਿ ਜੋ ਕਿਸੇ ਗਰੀਬ ਖ ਖਿਡਾਰੀ ਦੇ ਸੱਟ ਲੱਗਦੀ ਹੈ ਨਾ, ਜੇ ਉਹਨੂੰ ਬੁਲਾ ਕੇ ਉਹਨੂੰ ਪੈਸੇ ਦਿੱਤੇ ਜਾਣ, ਹੋਈ ਕਿੰਨਾ ਫਰਕ ਪੈਂਦਾ ਬਾਈ।
ਹੂੰ
ਸਾਡੀ ਕਬੱਡੀ ਦੇ ਖਿਡਾਰੀ ਵੀ ਬਚਦੇ ਨੇ, ਸਾਡੀ ਕਬੱਡੀ ਵੀ ਬਚਦੀ ਹੈ। ਪਰ ਸਿਸਟਮ ਇੱਥੇ ਇਹ ਹੋ ਰਿਹਾ ਵੀ ਸ਼ੋਅ ਆਫ ਜ਼ਿਆਦਾ ਹੋ ਗਿਆ, ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਦਿਖਾਵਾ ਜ਼ਿਆਦਾ ਹੋ ਰਿਹਾ, ਦਿਖਾਵਾ ਕਰਨ ਲੱਗ ਗਏ ਲੋਕ।
ਕਬੱਡੀ 'ਚ ਪਲੇਅਰ ਨਾ ਆਪਣੇ ਹੱਡ ਵੀ ਤੁੜਵਾ ਲੈਂਦਾ, ਬਹੁਤ ਕੁਛ ਹੁੰਦਾ ਹੈ ਨਾ।
ਹਾਂਜੀ ਬਾਈ, ਬਹੁਤ ਕੁਛ ਹੁੰਦਾ ਜੀ।
ਤੇ ਯਾਰ ਕਬੱਡੀ ਨੂੰ ਇੰਨੀ ਉਹ ਕਿਉਂ ਨਹੀਂ ਦਿੱਤੀ ਜਾਂਦੀ ਯਾਰ?
ਇਹ ਤਾਂ ਨਾ ਇਹ ਤਾਂ ਨਾ ਕਬੱਡੀ ਦਾ ਬਈ ਇਹੋ ਜਿਹੀ ਆ, ਇਹੋ ਜਿਹੀ ਖੇਡ ਆ ਵੀ ਆਪਣੇ ਹੱਡਾਂ ਦੀ ਬਾਲ ਕੇ ਸੇਕਣੀ ਪੈਂਦੀ ਆ ਅੱਗ।
ਹੂੰ ਹਾਂ।
ਇਹ ਸਿਸਟਮ ਆ ਬਈ ਕਬੱਡੀ ਦਾ।
ਹੂੰ ਹੂੰ
ਅਤੇ ਸਾਡੇ ਹੁਣ ਤੁਸੀਂ ਇੱਕ ਸਾਡੇ ਲਾਗੇ ਪਿੰਡਾਂ ਤੋਂ ਇੱਕ ਮੁੰਡਾ ਪ੍ਰਦੀਪ ਤੂਫਾਨ ਸੀ, ਕਦੇ ਤੁਸੀਂ ਉਹਦੀ ਗੱਲ ਸੋਸ਼ਲ ਮੀਡੀਆ 'ਤੇ ਸੁਣੀ ਹੋਣੀ, ਉਹਦੀਆਂ ਬਹੁਤ ਵੀਡੀਓ ਵਾਇਰਲ ਹੋਈਆਂ।
ਹੂੰ ਜੀ।
ਬਾਈ ਦਾ ਐਕਸੀਡੈਂਟ ਹੋ ਗਿਆ ਜਲੰਧਰ ਦੇ ਲਾਗੇ, ਐਕਸੀਡੈਂਟ ਹੋ ਗਿਆ ਅਤੇ ਉਹਦੇ ਨਾਲ ਕਾਰ 'ਚ ਉਹਦੀ ਜਿਹੜੀ ਇੱਕ ਦੋਵੇਂ ਉਹਦੇ ਪੱਟ ਟੁੱਟ ਗਏ ਸੀ, ਇੱਕ ਹੱਡੀ ਕਾਰ 'ਚ ਹੀ ਰਹਿ ਗਈ ਸੀ, ਗੁੰਮ ਗਈ ਸੀ।
ਹੂੰ ਹੂੰ ਹੂੰ
ਅਤੇ ਉਹਨੂੰ ਲਾ ਲਓ ਵੀ ਪਰਮਾਤਮਾ ਦੇ ਕਰੋ, ਚਲੋ ਬਾਬੇ ਨਾਨਕ ਦੀ ਕਿਰਪਾ ਹੋ ਗਈ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਉਹਦੀ ਸੁਣੀ, ਉਹਨੇ ਗਰਾਊਂਡਾਂ 'ਚ ਦੁਬਾਰੋਂ ਵਾਪਸੀ ਕਰਤੀ। ਪਰ ਬਈ ਕੁਝ ਕੁ ਖਿਡਾਰੀ ਐਵੇਂ ਦੇ ਵੀ ਨੇ, ਸੱਟਾਂ ਲੱਗ ਜਾਂਦੀਆਂ ਨੇ, ਸਪੋਰਟ ਹੀ ਨਹੀਂ ਮਿਲਦੀ ਬਈ, ਇੱਥੇ ਹੀ ਰਹਿ ਜਾਂਦੇ ਨੇ।
ਹੂੰ ਸਨੀ, ਅੱਖਾਂ ਰਾਹੀਂ ਦੇਖੇ ਹੋਣਗੇ ਉਹ ਖਿਡਾਰੀ ਹੈ ਨਾ ਵੀ ਜਿਨ੍ਹਾਂ ਨੂੰ ਸਪੋਰਟ ਨਹੀਂ ਮਿਲੀ।
ਬਈ ਮੈਂ ਦੇਖੇ ਨੇ, ਮੈਂ ਨਾ
ਕਦੇ ਐਵੇਂ ਵੀ ਹੋਇਆ ਹੋਏਗਾ ਵੀ ਉਹ ਖਿਡਾਰੀ ਨੂੰ ਦੇਖ ਕੇ ਯਾਰ ਐਂ ਮਨ ਕਰਦਾ ਹੋਏਗਾ ਯਾਰ ਉਹ ਖਿਡਾਰੀ ਉੱਠਣਾ ਚਾਹੀਦਾ ਆ, ਜੇ ਉਹ ਨਾ ਉੱਠੇ ਨਾ ਯਾਰ ਆਪਣੀ ਕਬੱਡੀ ਦੀ ਥੋੜ੍ਹੀ ਨਾ ਥੋੜ੍ਹੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉੱਥੇ ਕਮਜ਼ੋਰ ਰਹਿ ਜਾਊਗੀ।
ਚਾਹੇ ਕਮਜ਼ੋਰ, ਉਹੀ ਗੱਲ ਆ ਨਾ ਜੀ ਬਾਈ। ਇੱਕ ਨਾ ਮੈਂ ਕਮੈਂਟਰੀ ਕਰ ਰਿਹਾ, ਆਪਣੇ ਸਾਡੇ ਪਿੰਡ ਲਵੇ ਗੁਆਂਢੀ ਪਿੰਡ ਪੈਂਦਾ ਸੀ, ਉੱਥੇ ਮੈਂ ਚਲਾ ਗਿਆ, ਉੱਥੇ ਇੱਕ ਸੱਟ ਲੱਗੀ। ਉੱਥੇ ਕਿਸੇ ਵੀ ਕਮੈਂਟਰ ਨੇ ਨਾ ਕੁਝ, ਚਲੋ ਕਮੈਂਟਰ ਵੀ ਐਵੇਂ ਹੁੰਦੇ ਨੇ ਵੀ ਇਹ ਸੋਚਦੇ ਨੇ ਵੀ ਯਾਰ ਸਾਡੀ ਗੱਲਬਾਤ ਹੈ ਜਿਹੜੀ ਉਹ ਅਸੀਂ ਲੋਕਾਂ ਨੂੰ ਦਿਖਾਈਏ ਵੀ ਅਸੀਂ ਕਮੈਂਟਰ ਹਾਂ, ਹਾਲਾਂਕਿ ਯਾਰ ਖਿਡਾਰੀਆਂ ਕਰਕੇ ਆਪਾਂ ਕਮੈਂਟਰ ਹਾਂ, ਗਰਾਊਂਡ ਕਰਕੇ ਆਪਾਂ ਕਮੈਂਟਰ ਹਾਂ।
ਹੂੰ ਹੂੰ
ਅਤੇ ਨਾ ਉਹ ਆਇਆ ਮੈਨੂੰ ਕਹਿੰਦਾ ਵੀਰੇ ਯਾਰ ਮੈਂ ਮੈਥੋਂ ਉਹਦਾ ਦਰਦ ਦੇਖਿਆ ਨਹੀਂ ਗਿਆ, ਮੈਂ ਕਮੈਂਟਰ ਤੋਂ ਮਾਈਕ ਫੜਿਆ, ਮੈਂ ਉਹਦੇ ਬਾਰੇ ਬੋਲਿਆ, ਉਹਨੂੰ ਪੈਸੇ ਇਕੱਠੇ ਕਰਾਏ ਜਿੰਨੇ ਵੀ ਮੈਥੋਂ ਹੋਏ। ਦੇਖੋ ਨਾ, ਆਪਾਂ ਐਂ ਤਾਂ ਨਹੀਂ ਹੈਗਾ ਵੀ ਮੈਂ ਬਾਹਲਾ ਵੱਡਾ ਕਮੈਂਟਰ ਹਾਂ ਵੀ ਮੈਂ ਬੋਲਤਾ ਤਾਂ ਲੋਕਾਂ ਨੇ ਮੇਰੀ ਸੁਣਨਗੇ, ਨਹੀਂ, ਮੈਂ ਜਿੰਨੇ ਜੋਗਾ ਸੀ ਮੈਂ ਬੋਲਿਆ। ਮੈਂ ਹਾ ਹਾਲਾਂਕਿ ਹਰੇਕ ਟੂਰਨਾਮੈਂਟ 'ਤੇ ਮੈਂ ਇਹ ਬੋਲਦਾ, ਜੇ ਕੋਈ ਖਿਡਾਰੀ ਹੋਵੇ, ਜੇ ਕੋਈ ਪਰਮ ਰੱਬ ਦੀ ਕਰੋਪੀ ਦਾ ਸ਼ਿਕਾਰ ਹੁੰਦਾ ਹੈ ਨਾ, ਕੋਈ ਵੀ ਉੱਥੇ ਆਉਂਦਾ ਗਰਾਊਂਡ 'ਚ, ਮੈਂ ਉਹਦੇ ਬਾਰੇ ਬੋਲਦਾ।
ਸਨੀ, ਤੂੰ ਬੋਲ ਤਾਂ ਰਿਹਾ, ਸਾਰੇ ਇਹ ਸੋਚ ਰਹੇ ਹੋਣੇ ਵੀ ਇਹ ਬੰਦਾ ਨਾ ਜਾਣ ਕੇ ਆਪਣੇ ਨੰਬਰ ਬਣਾ ਰਿਹਾ ਹੈਨਾ।
ਹਾਂਜੀ ਹਾਂ, ਇਹ ਇਹ ਸੱਚਾਈ ਹੈ ਜੀ ਬਾਈ।
ਹੂੰ ਹੂੰ
ਇੱਕ ਤਾਂ ਨੰਬਰ ਬਣਾਉਣ ਵਾਲੀ ਗੱਲ ਹੁੰਦੀ ਆ, ਇੱਕ ਨਾ ਮੈਂ ਤੁਸੀਂ ਇਹ ਚੀਜ਼ ਨੋਟ ਕਰਿਓ, ਮੈਂ ਐਪਰੀਸ਼ੀਏਟ ਹੁੰਦਾ ਵੀ ਮੰਨ ਲਓ ਮੈਂ ਸਿੱਖਦਾ ਰੁਪਿੰਦਰ ਜਲਾਲ ਤੋਂ, ਇੱਕ ਸਾਡੀ ਕਬੱਡੀ ਦਾ ਐਡਾ ਬ੍ਰਾਂਡਡ ਬੁਲਾਰਾ ਬਾਈ, ਉਹ ਇੰਨਾ ਡਾਊਨ ਟੂ ਅਰਥ ਬੰਦਾ ਹੈ।
ਹੂੰ ਹੂੰ
ਉਹ ਜਦੋਂ ਗਰਾਊਂਡਾਂ 'ਚ ਬੋਲਦਾ ਨਾ ਤਕੜੇ ਤਕੜੇ ਕੱਪਾਂ 'ਤੇ, ਉਹਨਾਂ ਦਾ ਸਿਸਟਮ ਐਵੇਂ ਹੈ ਜੀ ਬਾਈ, ਲੱਖਾਂ ਰੁਪਈਆ ਇਕੱਠਾ ਕਰਾ ਦਿੰਦਾ ਬਾਈ।
ਹੂੰ ਕਬੱਡੀ ਨੂੰ ਹੀ ਕਿਉਂ ਪ੍ਰੈਫਰੈਂਸ ਕਰਦਾ ਪਹਿਲਾਂ, ਹੋਰ ਵੀ ਖੇਡਾਂ ਨੇ?
ਬਈ ਸਾਡੀ ਕਬੱਡੀ ਆਪਣੀ ਖੇਡ ਆ, ਸਾਡੀ ਮਾਂ ਖੇਡ ਕਬੱਡੀ ਆ, ਸਾਡੀ ਪੰਜਾਬ ਦੀ ਖੇਡ ਆ, ਇਸ ਕਰਕੇ ਕਬੱਡੀ ਨੂੰ ਕਰਦੇ ਆ।
ਹੂੰ ਹੂੰ
ਸਾਡੀ ਆਪਣੀ ਆ ਬਈ, ਮੈਂ ਬੇਗਾਨੀਆਂ ਖੇਡਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਸਾਡੀ ਆਪਣੀ ਖੇਡ ਅਸੀਂ ਕਰਾਂਗੇ। ਜੇ ਅਸੀਂ ਆਪਣੀਆਂ, ਉਹ ਆਪਣੇ ਨਾ ਸਿਸਟਮ ਹੋ ਰਿਹਾ ਬਈ ਇੱਕ, ਆਪਣੇ ਆਪਣੀਆਂ ਖੇਡਾਂ ਨੂੰ ਘੱਟ ਜਿਹੜੀ ਆ ਮਹੱਤਤਾ ਉਹ ਦਿੰਦੇ ਨੇ, ਬੇਗਾਨੀਆਂ ਖੇਡਾਂ ਨੂੰ ਬਾਹਲਾ ਦਿੰਦੇ ਨੇ।
ਹੂੰ ਹੂੰ
ਇਸ ਕਰਕੇ ਸਾਨੂੰ ਸਾਡੀ ਆਪਦੀ ਖੇਡ ਚੰਗੀ ਲੱਗਦੀ ਆ ਬਈ। ਜ਼ੋਰ ਹੈ, ਇਕੱਲੇ ਨੂੰ ਇਕੱਲੇ ਵਾਲੀ ਖੇਡ ਆ, ਪਤਾ ਲੱਗਦਾ ਵੀ ਹਾਂ ਬੰਦੇ ਨੇ ਮਿਹਨਤ ਕੀਤੀ ਹੈ। ਉੱਥੇ ਕੋਈ ਆਹ ਰੀਲਾਂ ਵਾਲੇ ਨੇ, ਹੁਣ ਰੀਲਾਂ ਵਾਲਿਆਂ ਨੂੰ ਜਿਹੜੇ ਰੀਲਾਂ ਵਾਲੇ ਗੱਲਾਂ ਮਾਰਦੇ ਨੇ, ਰੀਲਾਂ 'ਤੇ ਬਦਮਾਸ਼ੀ ਕਰਦੇ ਨੇ, ਇਹਨਾਂ ਨੂੰ ਵਾੜਿਓ ਕਦੇ ਗਰਾਊਂਡ 'ਚ।
ਇਹ ਕਿੱਥੇ ਟਿਕ ਜਾਣਗੇ ਗਰਾਊਂਡ 'ਚ?
ਗਰਾਊਂਡ 'ਚ ਬਈ ਇਹਨਾਂ ਨੇ ਨਹੀਂ ਟਿਕਣਾ, ਹਨਾ।
ਹੂੰ
ਚਲੋ ਆਪਾਂ ਇਹ ਇਹ ਰੀਲਾਂ ਇੱਕ ਪਾਸੇ ਰਹੀਆਂ, ਪਰ ਉਹ ਇੱਕ ਪਾਸੇ ਰਿਹਾ, ਠੀਕ ਹੈ ਵੀ ਹਨਾ ਵੀ ਕਰੋ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਤੁਸੀਂ ਰੀਲਾਂ ਵਾਲੇ ਬਦਮਾਸ਼ ਬਣਦੇ ਹੋ, ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਡਾਂਗਾ ਚੱਕ ਕੇ ਆ ਜਾਓ, ਨਹੀਂ, ਤੁਸੀਂ ਗਰਾਊਂਡ 'ਚ ਖੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਵੀ ਕਬੱਡੀ ਕੀ ਹੈ।
ਹੂੰ
ਸਾਡੀ ਕਬੱਡੀ ਤਾਂ ਬਈ ਘੈਂਟ ਹੈ ਯਾਰ, ਕਬੱਡੀ ਨੇ ਤਾਂ ਸਾਰਾ ਕੁਛ ਹੀ ਹੈ।
ਸਨੀ, ਕਦੇ ਸੋਚਿਆ ਵੀ ਕਬੱਡੀ ਦਾ ਖਿਡਾਰੀ ਯਾਰ ਮੈਂ ਵੀ ਬਣਾ ਚੋਟੀ ਦਾ?
ਹਾਂਜੀ ਹਾਂਜੀ ਬਾਈ, ਮੈਂ ਨਾ ਗਰਾਊਂਡ ਡੇਲੀ ਜਾਂਦਾ।
ਹੂੰ
ਸਾਡੇ ਪਿੰਡ 'ਚ ਮੈਨੂੰ ਜਵਾਕ ਕਹਿੰਦੇ ਨੇ ਵੀ ਤੂੰ ਵੀ ਖੇਡਣ ਲੱਗੇ ਆ। ਮੈਂ ਉਹਨਾਂ ਨੂੰ ਵੈਸੇ ਹੀ ਕਹਿ ਦਿੰਦਾ ਵੀ ਮੈਂ ਹਰਿਆਣੇ ਵਾਲੇ ਸ਼ੀਲੂ ਨਾਲ ਲੈ ਚੈਨ ਲਾਉਣੀ ਆ, ਮੈਂ ਉਹਨਾਂ ਨੂੰ ਕਹਿ ਦਿੰਦਾ।
ਹੂੰ ਚੈਨ ਕੀ ਹੁੰਦੀ ਹੈ ਮਤਲਬ ਇਹ ਕੀ?
ਇਹ ਚੈਨ ਬਾਈ ਚਾਰ ਜਣਿਆਂ ਦੀ ਚੈਨ ਹੁੰਦੀ ਆ, ਵੀ ਮਤਲਬ ਜਦੋਂ ਕਬੱਡੀ ਚੱਲਦੀ ਆ ਹਨਾ, ਇੱਕ ਰੇਡਰ ਰੇਡ ਪਾਉਂਦਾ ਹਨਾ, ਤੇ ਚਾਰ ਜਣਿਆਂ ਦੀ ਇਹ ਚੈਨ ਹੁੰਦੀ ਹੈ, ਇਹ ਵੱਧ ਨਹੀਂ ਲੱਗ ਸਕਦੇ ਆਪਾਂ, ਕਿਉਂਕਿ ਮੈਂ ਹਲੇ ਕਬੱਡੀ ਨੂੰ ਬਹੁਤਾ ਡੀਪਲੀ ਪੜ੍ਹਿਆ ਨਹੀਂ।
ਹੂੰ ਹੂੰ
ਸੋ ਜਿੰਨਾ ਕੁ ਮੈਂ ਦੇਖਦਾ ਚਾਰ ਜਣਿਆਂ ਦੀ ਚੈਨ ਹੁੰਦੀ ਹੈ, ਸੋ ਚਾਰ ਤੋਂ ਘੱਟ ਵੀ ਹੋ ਜਾਂਦੇ ਨੇ ਕਿਉਂਕਿ ਖਿਡਾਰੀ ਘੱਟ ਹੁੰਦੇ ਨੇ ਵਿਚਾਰੇ, ਘੱਟ ਵੀ ਲੱਗ ਜਾਂਦੇ ਨੇ।
ਸਨੀ, ਕਦੇ ਐ ਹੋਇਆ ਵੀ ਕਮੈਂਟਰੀ ਕਰਦੇ ਕਰਦੇ ਦੇਖਿਆ ਹੋਵੇ ਪੇਚੇ ਪੈ ਰਹੇ ਨੇ, ਅੱਖਾਂ ਨਾਲ ਹੀ ਪੇਚੇ ਪੈ ਰਹੇ ਨੇ, ਤੇ ਜਦੋਂ ਇਹ ਗਰਾਊਂਡ 'ਚੋਂ ਆ ਗਏ ਨਾ ਉੱਥੇ ਮਾਹੌਲ ਵਿਗੜ ਜਾਊਗਾ?
ਹਾਂ। ਕਿੱਦਾਂ?
ਕਦੇ ਇਦਾਂ ਦਾ ਮੈਚ ਹੋਇਆ ਵੀ ਹਾਂ ਜਿੱਥੇ ਮਾਹੌਲ ਜ਼ਿਆਦਾ ਵਿਗੜ ਗਿਆ ਹੋਵੇ?
ਹਾਂਜੀ ਹਾਂਜੀ, ਹੋ ਜਾਂਦਾ ਕਈ ਕਈ ਮੈਚਾਂ 'ਤੇ ਹੋ ਜਾਂਦਾ ਮਾਹੌਲ ਵਿਗੜਨ ਤਾਂ ਲੱਗ ਹੀ ਜਾਂਦਾ ਕਿਤੇ ਵੀ, ਮੰਨ ਲਓ ਸਿਸਟਮ ਐਵੇਂ ਹੋ ਜਾਂਦਾ, ਕਈ ਤਾਂ ਕਮੇਟੀ ਰੌਲਾ ਪਵਾ ਦਿੰਦੀ ਹੈ ਕਿਉਂਕਿ ਪਲੇਅਰਾਂ ਦੇ ਪੱਖ 'ਚ ਹੁੰਦੀ ਹੈ, ਟੀਮਾਂ ਦੇ ਪੱਖ 'ਚ ਹੁੰਦੀ ਹੈ, ਅਤੇ ਕਈ ਕਮੈਂਟਰ ਵੀ ਟੀਮਾਂ ਦੇ ਪੱਖ 'ਚ ਹੁੰਦੇ ਨੇ ਜਾਂ ਕਮੇਟੀਆਂ ਦੇ ਪੱਖ 'ਚ ਹੁੰਦੇ ਨੇ, ਅਤੇ ਉਹਨਾਂ ਕਰਕੇ ਹੋ ਜਾਂਦਾ।
ਹੂੰ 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 ਹੂੰ
ਪਰ ਬਾਈ ਕਬੱਡੀ ਦਾ ਤਾਂ ਆਨੰਦ ਆਨੰਦ ਬੜਾ ਹੈ। ਜਦੋਂ ਤੁਸੀਂ ਰਿਐਲਿਟੀ 'ਚ ਕਬੱਡੀ ਦੇਖੋਗੇ ਰੋਂਗਟੇ ਖੜ੍ਹੇ ਹੁੰਦੇ ਨੇ, ਤੁਸੀਂ ਕੂਕਾਂ ਮਾਰੋਗੇ ਬਈ ਇਹੋ ਜਿਹਾ ਸਿਸਟਮ ਹੈ, ਲਾਈਵ 'ਚ ਦੇਖੋਗੇ ਕਦੇ।
ਮੈਨੂੰ ਲੱਗਦਾ ਬਿੱਟੂ ਦੁਗਾਲ ਦੇ ਪਿੰਡ ਵਾਲੇ ਨਾ, ਜਿੰਨੇ ਵੀ ਦੁਗਾਲ ਵਾਲੇ ਨੇ, ਉਹ ਕਬੱਡੀ ਪਲੇਅਰ ਜ਼ਿਆਦਾ ਨੇ, ਹੈਨਾ?
ਹਾਂਜੀ ਹਾਂ ਹਾਂਜੀ, ਉਹ ਉੱਧਰ ਦੇ ਸਾਡੇ ਬਾਲੇ ਨੇ।
ਲੱਗਦਾ ਹੈ।
ਬਾਕੀ ਬਾਕੀ ਹੁਣ ਨਾ ਮਾਲਵੇ ਦੀ ਕਬੱਡੀ ਸੀ ਆਪਣੀ ਜਿਹੜੀ ਸ਼ੁਰੂ ਤੋਂ ਹੀ ਟੌਪ ਰਹੀ ਆ, ਆਪਣੇ ਤਾਂ ਆਪਣੇ ਟੌਪ ਖਿਡਾਰੀ ਹੋਏ ਨੇ ਮਾਲਵੇ ਦੇ, ਅੱਜ ਵੀ ਟੌਪ ਨੇ ਵੀ।
ਹੂੰ
ਪਰ ਹੁਣ ਥੋੜ੍ਹੀਆਂ ਆਪਣੇ ਮਾਝੇ ਵਾਲੇ ਥੋੜ੍ਹੇ ਟੌਪ 'ਤੇ ਨੇ, ਉਹਨਾਂ ਦਾ ਥੋੜ੍ਹਾ ਜਿਹਾ ਹੁਣ ਛੇਕਾ ਟੌਪ 'ਤੇ ਆ, ਵਧੀਆ ਚੱਲਦੇ ਨੇ।
ਕਿਵੇਂ ਦੇਖਦੇ ਗੋਪੀ ਫਰੰਦਪੁਰੀਏ ਨੂੰ ਵੀ ਹਨਾ ਗੱਡੀ ਮਿਲੀ ਸੀਗੀ, ਤੇ ਉਹ ਚੀਜ਼ਾਂ ਕਿਵੇਂ ਦੇਖਦੇ ਹੋ ਵੀ ਸਨਮਾਨ ਇੰਨਾ ਮਿਲਦਾ ਵੀ ਲੋਕਾਂ ਵੱਲੋਂ ਹਨਾ, ਵੀ ਐਡਾ ਪੈਸਾ?
ਹਾਂਜੀ ਬਈ ਦੇਖੋ ਜੀ, ਗੱਲ ਤਾਂ ਇਹ ਹੈ ਨਾ, ਗੋਪੀ ਫਰੰਦੀਪੁਰੀ ਦੀ ਦੇਖੋ, ਸਾਡੇ ਤਾਂ ਉਸਤਾਦਾਂ ਵਰਗੇ ਨੇ ਨਾ, ਸਾਡੇ ਤਾਂ ਬਹੁਤ ਵੱਡੇ ਨੇ ਸਾਤੋਂ ਤਾਂ, ਮੈਂ ਤਾਂ ਕਦੇ ਮਿਲਿਆ ਵੀ ਨਹੀਂ ਨਾ।
ਹੂੰ
ਹੁਣ ਤੁਸੀਂ ਇਹ ਲਾ ਲਓ ਬਾਈ, ਉਹਨਾਂ ਦੀ ਮਿਹਨਤ ਦੇਖਣੀ ਚਾਹੀਦੀ ਆਪਾਂ ਨੂੰ। ਅੱਜ ਲੋਕ ਕਹਿ ਦਿੰਦੇ ਨੇ ਵੀ ਇਹਨਾਂ ਨੂੰ ਐਵੇਂ ਹੀ ਦੇਤੀਆਂ ਗੱਡੀਆਂ, ਤੁਸੀਂ ਸੋਚੋ ਬਈ ਉਹਨਾਂ ਨੇ ਕਿੰਨੇ ਸਾਲ ਮਿਹਨਤ ਕਰੀ ਹੋਣੀ, ਤਾਂ ਦੁਨੀਆ ਨੇ ਜਾ ਕੇ ਕਿਹਾ, ਤਾਂ ਕਮੈਂਟਰਾਂ ਨੇ ਜਾ ਕੇ ਕਿਹਾ ਵੀ ਇੱਕ ਗੋਪੀ ਫਰੰਦੀਪੁਰੀ ਹੈ ਜਿਹਨੂੰ ਆਹ ਗੱਡੀ ਦਿੱਤੀ ਗਈ ਆ ਬਈ, ਉਹਦੀ ਮਿਹਨਤ ਦੇਖਣੀ ਚਾਹੀਦੀ ਹੈ ਜੀ।
ਹੂੰ
ਹੁਣ ਐਂ ਥੋੜ੍ਹੀ ਆ ਵੀ ਉਹਨਾਂ ਦਾ ਸਰੀਰ ਐਵੇਂ ਹੀ ਬਣ ਗਏ, ਉਹੀ ਥੋੜ੍ਹੀ ਉਹ ਲੋਕਾਂ ਨੂੰ ਗੱਲਾਂ ਸੁਣਾਉਂਦੇ ਨੇ।
ਗੋਪੀ ਦੀ ਉਹ ਜਿੱਤ ਤੇ ਉਹ ਮਤਲਬ ਉਹ ਮਿਹਨਤ ਤੇ ਨਾ ਅੱਜ ਸਾਰਾ ਪੰਜਾਬ ਮਾਣ ਵੀ ਕਰਦਾ।
ਮਾਣ ਕਰਦਾ ਜੀ, ਕਰਦਾ, ਕਰਨਾ ਵੀ ਚਾਹੀਦਾ ਆਪਣੇ ਆਪਣੇ ਪੰਜਾਬ ਦੇ ਆਪਣੇ ਜਦੋਂ ਪੰਜਾਬੀ ਆਪਣੇ ਪੰਜਾਬੀਆਂ 'ਤੇ ਮਾਣ ਨਹੀਂ ਕਰਨਗੇ ਫਿਰ ਤਾਂ ਕੰਮ ਔਖਾ ਹੀ ਆ, ਹੈ ਨਾ।
ਹੂੰ
ਸੋ ਆਪਣੇ ਬੰਦਿਆਂ 'ਤੇ ਮਾਣ ਕਰੋ, ਮੈਨੂੰ ਲੱਗਦਾ ਵੀ ਆਪਣੇ ਬੰਦਿਆਂ 'ਤੇ ਮਾਣ ਕਰਨਾ ਚਾਹੀਦਾ ਆਪਾਂ ਨੂੰ।
ਹੂੰ ਹੂੰ ਕਰਨਾ ਚਾਹੀਦਾ।
ਹਾਂਜੀ
ਅਸਾ ਨਹੀਂ, ਹੋਰ ਵੀ ਚੀਜ਼ਾਂ ਨੇ ਜ਼ਿੰਦਗੀ 'ਚ, ਹੈਨਾ?
ਹਾਂ ਹਾਂ।
ਕਬੱਡੀ ਦੇ ਨਾਲ ਨਾਲ ਹੋਰ ਕਦੇ ਸੋਚਿਆ ਵੀ ਹੋਰ ਕੋਈ ਸ਼ੌਂਕ ਪਿਆ ਹੋਵੇ?
ਸ਼ੌਂਕ ਦਾ ਬਈ ਲਿਖਣਾ ਗਾਉਣਾ
ਹੂੰ
ਚੱਲਦੇ ਹੀ ਆ, ਇਸੇ ਕਰਕੇ ਮੈਂ ਕਬੱਡੀ 'ਚ ਆਇਆ ਸੀ, ਕਿਉਂਕਿ ਨਾ ਸਾਡੀ ਆਪਣੀ ਖੇਡ ਤੀ, ਮੈਨੂੰ ਕਬੱਡੀ ਨੇ ਰਾਹ ਦੇਤਾ। ਮੈਨੂੰ ਲੱਗਦਾ ਇੱਥੇ ਕੰਪੀਟੀਸ਼ਨ ਇੰਨਾ।
ਮੈਨੂੰ ਲੱਗਦਾ ਹੈ ਕਬੱਡੀ ਨੇ ਤੈਨੂੰ ਰਾਹ ਵੀ ਦਿੱਤਾ ਤੇ ਘਰ ਵੀ ਦਿੱਤਾ ਹੈ, ਹੈਨਾ?
ਹਾਂ, ਆਹ ਸਿਆਣੀ ਗੱਲ ਆ ਬਾਈ, ਮੈਨੂੰ ਕਬੱਡੀ ਨੇ ਤਾਂ ਸਾਨੂੰ ਰੋਟੀ ਦੇਤੀ ਬਾਈ, ਮੈਂ ਤਾਂ ਕਹਿ ਸਕਦਾ ਵੀ ਮੈਨੂੰ ਕਬੱਡੀ ਨੇ ਰੋਟੀ ਦਿੱਤੀ ਹੈ ਬਾਈ।
ਸਨੀ, ਤੇਰੀ ਘਰ ਵਾਲੀ ਗੱਲ ਕਿਵੇਂ ਸੀਗੀ? ਇੱਕ ਤੂੰ ਗੱਲ ਮੇਰੇ ਨਾਲ ਕੀਤੀ ਸੀਗੀ ਨਾ ਜਦੋਂ ਮੈਂ ਤੇਰੇ ਘਰੇ ਆਇਆ ਸੀ, ਮੈਂ ਦੇਖਿਆ ਸੀਗਾ ਵੀ ਇੱਟਾਂ ਵਾਲੀ ਗੱਲ ਸੀ ਕੋਈ, ਤੂੰ ਦੱਸ ਰਿਹਾ ਸੀਗਾ।
ਹਾਂਜੀ ਬਾਈ। ਬਾਈ ਐਵੇਂ ਦਾ ਸਿਸਟਮ ਸੀ, ਜਦੋਂ ਮੈਂ ਕਬੱਡੀ ਤੋਂ ਪਹਿਲਾਂ ਸੀ ਨਾ, ਮੈਂ ਕਈ ਵਾਰੀ ਘਰੇ ਬੈਠ ਕੇ, ਮਾਤਾ ਬਾਪੂ ਗੁਜ਼ਰ ਗਿਆ ਸੀ ਕਰੋਨਾ ਤੋਂ ਪਹਿਲਾਂ, ਘਰ ਦੇ ਹਾਲਾਤ ਐਵੇਂ ਜਿਹੇ ਦੇ ਹੋ ਗਏ ਸੀ ਯਾਰ ਵੀ ਬੰਦਾ ਕਰੇ ਕੀ, ਹੈ ਨਾ।
ਹੂੰ ਹੂੰ
ਅਤੇ ਐਵੇਂ ਦੇ ਹੋ ਗਏ ਸੀ ਵੀ ਕਰੀਏ ਕੀ, ਹੈ ਨਾ, ਕੁਛ ਬਣ ਵੀ ਜਾਊਗਾ ਸਾਡਾ ਵੀ। ਦੋ ਮੇਰੇ ਭਰਾ ਹੋਰ ਨੇ, ਇੱਕ ਮੈਂ ਆ, ਹੈ ਨਾ। ਅਤੇ ਮੇਰੇ ਭਰਾ ਜਿੰਨੀ ਦਿਹਾੜੀ ਕਰਦੇ ਮੇਰੀ ਪੜ੍ਹਾਈ 'ਤੇ ਲਾਉਣਾ ਉਹਨਾਂ ਨੇ, ਮੇਰੇ ਕੰਮ 'ਤੇ ਲਾਉਣਾ, ਮੇਰੀਆਂ ਕਾਪੀਆਂ ਕਿਤਾਬਾਂ 'ਤੇ ਲਾਉਣਾ, ਮੇਰੀ ਪੜ੍ਹਾਈ ਕਰਾਈ ਹੈ ਮੇਰੇ ਭਾਈਆਂ ਨੇ, ਹੈ ਨਾ।
ਹੂੰ ਹੂੰ
ਅਤੇ ਆਪਾਂ ਉਹਨਾਂ ਕਰਕੇ ਇੱਥੇ ਹਾਂ। ਅਤੇ ਨਾ ਜਦੋਂ ਘਰੇ ਹੁੰਦੇ ਸੀ ਕਦੇ ਕਦੇ ਐਂ ਲੱਗਦਾ ਸੀ ਵੀ ਯਾਰ ਸਾਡਾ ਵੀ ਕੁਛ ਬਣ ਜੂਗਾ। ਘਰ ਦੀਆਂ ਕੰਧਾਂ ਕੱਚੀਆਂ ਤੀ, ਗਾਰੇ ਨਾਲ ਆਪਾਂ ਘਰ ਪਾਇਆ ਹੋਇਆ ਸੀ, ਹੈ ਨਾ, ਕੋਈ ਸੀਮਿੰਟ ਸਮੁੰਟ ਨਹੀਂ ਵਰਤਿਆ ਹੋਇਆ ਸੀ।
ਹੂੰ
ਬਾਪੂ ਨੇ ਕੇਰਾਂ ਖੜ੍ਹਾ ਕਰਤਾ ਸੀ, ਚਲੋ ਜ਼ਹਿਰ ਦੀ ਗਰੀਬੀ ਸੀ ਬਈ ਕਰਤਾ ਸੀ।
ਹੂੰ
ਅਤੇ ਕਦੇ ਕਦੇ ਐਵੇਂ ਸੋਚਦੇ ਸੀ ਵੀ ਆਪਣਾ ਯਾਰ ਕੁਛ ਬਣ ਜੂਗਾ।
ਹੂੰ
ਜਦੋਂ ਮੈਂ ਉਰੇ ਪਟਿਆਲੇ ਆ ਜਾਂਦਾ ਸੀ, ਕਈ ਵਾਰੀ ਘਰ ਤੋਂ ਬਾਹਰ ਹੁੰਦਾ ਸੀ, ਟੂਰਨਾਮੈਂਟਾਂ 'ਤੇ ਹੁੰਦਾ ਅਤੇ ਮੀਂਹ ਆ ਜਾਂਦਾ ਸੀ ਨਾ, ਮੈਨੂੰ ਐ ਟੈਨਸ਼ਨ ਰਹਿੰਦੀ ਸੀ ਵੀ ਘਰ ਨਾ ਡਿੱਗ ਜੇ ਬਾਈ।
ਹੂੰ
ਪੱਲੀਆਂ ਲੱਗੀਆਂ ਹੁੰਦੀਆਂ ਤੀ, ਐ ਟੈਨਸ਼ਨ ਹੁੰਦੀ ਸੀ ਵੀ ਯਾਰ ਹਾਏ ਸਾਡੇ ਅੰਦਰ ਗਰਦ ਹੀ ਗਰਦਾ ਵੜ ਜੂਗਾ, ਸਾਡੇ ਅੰਦਰ ਪਾਣੀ ਖੜ੍ਹ ਜੂਗਾ ਜਾ ਕੇ। ਅਤੇ ਜਦੋਂ ਬਈ ਘਰ ਪਿਆ ਨਹੀਂ ਸੀ, ਤੇ ਉਹ ਕਹਿੰਦੇ ਨੇ ਵੀ ਰੱਬ ਵੈਰੀ ਬਣ ਜਾਂਦਾ, ਸਾਡਾ ਬਈ ਰੱਬ ਵੈਰੀ ਬਣ ਗਿਆ ਸੀ।
ਕਿਉਂ?
ਅਸੀਂ ਸਾਰਾ ਟੱਬਰ ਬਈ ਜੀਰੀ ਲਾਉਣ ਗਏ ਹੋਏ ਸੀ, ਅਤੇ ਜੀਰੀ ਮੀਂਹ ਬਹੁਤ ਤਕੜਾ ਆਇਆ, ਸਾਡਾ ਤਾਂ ਰੱਬ ਵੀ ਵੈਰੀ ਹੋ ਗਿਆ ਸੀ ਬਈ।
ਹੂੰ
ਘਰ ਆਪਣਾ ਨੀਵਾਂ ਸੀ, ਬਸ ਬਈ ਪਾਣੀ ਸਾਰਾ ਸਾਡੇ ਘਰ ਕੰਨੀ ਹੋ ਗਿਆ ਸੀ,
ਹੂੰ ਤੇ ਜਿਹੜਾ ਸਮਾਨ ਸੀ ਘਰ ਦਾ?
ਵਿੱਚ ਪਾਣੀ 'ਚ ਹੀ ਬਈ ਸਾਰਾ ਕੁਛ, ਕਣਕ ਸਾਡੀ, ਸਾਡੇ ਬੈੱਡ, ਪੇਟੀਆਂ ਮਾਤਾ ਦੀਆਂ, ਜਿੰਨਾ ਵੀ ਕੁਛ ਸੀ, ਨੂਣ ਵਾਲੇ ਡੱਬੇ, ਸਾਰਾ ਕੁਛ ਹੀ ਬਈ ਵਿੱਚ ਹੀ ਰੁਲ ਗਿਆ ਸੀ।
ਫਿਰ ਮਾਤਾ ਨੂੰ ਕਿਵੇਂ ਹੌਸਲਾ ਦਿੱਤਾ?
ਹੌਸਲਾ ਬਈ ਅਸੀਂ ਡਿੱਗ ਡਿੱਗੇ ਤੇ ਸਾਨੂੰ ਵਿਹੜੇ ਦੇ ਨੇ ਚੱਕਿਆ ਸੀ। ਸਾਨੂੰ ਜਿਹੜੇ ਵੀ ਸਾਡੇ ਗੁਆਂਢੀ ਸੀ, ਸਾਨੂੰ ਉਹਨਾਂ ਨੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਬਈ ਸਾਡੇ ਨਾਲ ਬਣ ਗਿਆ ਕੀ।
ਹੂੰ
ਸਾਨੂੰ ਤਾਂ ਵੀ ਐਂ ਸੀ, ਪਤਾ ਹੀ ਨਹੀਂ ਸੀ ਬਾਈ ਵੀ ਇਹੋ ਜਿਹਾ ਕੁਛ ਵੀ ਹੋ ਜੂਗਾ ਕਦੇ ਸਾਡੇ ਨਾਲ।
ਹੂੰ
ਪਰ ਮਾਤਾ ਨੇ ਹਨਾ ਹੌਸਲਾ ਨਹੀਂ ਹਾਰਿਆ ਤੇ ਬਾਪੂ ਜਿਉਂਦਾ ਸੀ ਉਦੋਂ। ਬਾਪੂ ਨੇ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਵੱਡੇ ਵੱਡੇ ਹੋ ਜਾਂਦੇ ਨੇ ਤੇ ਵੀ ਆਪਾਂ ਬਣਾਂਗੇ।
ਹੂੰ
ਮੇਰੇ ਬਾਪੂ ਨੇ ਸਾਨੂੰ ਇੱਕੇ ਗੱਲ ਕਹੀ ਤੀ ਵੀ ਕਿਸੇ ਦਾ ਮਾੜਾ ਕਰਿਓ ਨਾ, ਤੇ ਵੀ ਆਪਣਾ ਜ਼ਰੂਰ ਬਣ ਜੂਗਾ ਕਦੇ ਨਾ ਕਦੇ ਕੁਛ।
ਸੋਚਣਾ ਵੀ ਬਾਪੂ ਦੇ ਜਾਣ ਤੋਂ ਬਾਅਦ ਅੱਜ ਘਰ ਤਾਂ ਪੈ ਗਿਆ, ਪਰ ਉਸ ਘਰ 'ਚ ਬਾਪੂ ਨਹੀਂ ਗਾ।
ਬਾਈ ਕੀ ਫਾਇਦਾ ਉਹਨਾਂ ਚੀਜ਼ਾਂ ਦਾ ਜਿਹੜੀਆਂ ਮਾਂ ਬਾਪ ਨੇ ਦੇਖਣਾ।
ਹੂੰ
ਬੇਸ਼ੱਕ ਮੈਂ ਅੱਜ ਆਪਦੇ ਘਰੇ ਦਸ ਹਜ਼ਾਰ ਦਾ ਕੂਲਰ ਲੈ ਆਵਾਂ, ਫਰਿੱਜ ਲੈ ਆਵਾਂ, ਬੁਲਟ ਖੜਾ ਕਰਦਾ, ਰੇਂਜ ਰੋਵਰ ਲੈ ਆਵਾਂ, ਜਿਨ੍ਹਾਂ ਨੂੰ ਦਿਖਾਉਣਾ ਉਹ ਤਾਂ ਬ- ਹੈ ਨਹੀਂ ਹਨਾ। ਮੇਰਾ ਬਾਪੂ ਕਹਿੰਦਾ ਹੁੰਦਾ ਸੀ ਵੀ ਕਿਸੇ ਦਾ ਮਾੜਾ ਨਾ ਕਰਿਓ, ਸਭ ਕੁਝ ਮਿਲੂਗਾ। ਇੱਥੇ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣਦਾ, ਤੁਹਾਡੀ ਕਿਉਂ ਨਹੀਂ ਸੁਣੂਗਾ? ਬਈ ਮੇਰੀ ਸੁਣੀ।
ਹੂੰ
ਅੱਜ ਵ- ਜਿਹੜੇ ਹਿਸਾਬ ਨਾਲ ਅਸੀਂ ਰੱਬ ਵੈਰੀ ਬਣ ਗਿਆ ਸੀ ਸਾਡਾ, ਫਿਰ ਉਸੇ ਰੱਬ ਤੋਂ ਧੱਕੇ ਨਾਲ ਹੱਕ ਲਏ ਨੇ ਵੀ ਹਾਂ ਭਾਈ ਅਸੀਂ ਹੱਕ ਲੈਣਾ ਜਾਣਦੇ ਹਾਂ, ਵੀ ਮਿਹਨਤ ਕਰਾਂਗੇ, ਪਹੁੰਚਾਂਗੇ ਮੰਜ਼ਿਲ ਤੇ।
ਹੂੰ
ਹਾਲਾਂਕਿ ਪਹੁੰਚੇ ਨਹੀਂ ਹਨ, ਹਾਲਾਂਕਿ ਆਪਾਂ ਇਹ ਵੀ ਕਹਿੰਦੇ ਵੀ ਅਸੀਂ ਕਿਹੜਾ ਜ਼ੀਰੋ ਹਾਂ।
ਮੰਜ਼ਿਲ ਤੇ ਰੁਕਾਵਟਾਂ ਬਹੁਤ ਆਉਂਦੀਆਂ ਨੇ ਸਨੀ, ਹਨਾ? ਉਸ ਉਸ ਰੁਕਾਵਟਾਂ ਨੂੰ ਪਾਰ ਕਰਕੇ ਮੰਜ਼ਿਲ ਮਿਲਦੀ ਆ।
ਹਾਂਜੀ ਹਾਂਜੀ,
ਤੂੰ ਉਸ ਮੰਜ਼ਿਲ ਤੇ ਜਾਏਂਗਾ?
ਕਹਿ ਤਾਂ ਨਹੀਂ ਸਕਦੇ, ਪਰ ਆਪਦੇ ਵੱਲੋਂ ਇੰਨਾ ਕੁ ਜ਼ੋਰ ਲਾਵਾਂਗੇ ਵੀ ਪਹੁੰਚਾਂਗੇ, ਕਿਉਂਕਿ ਇੱਕ ਆਪਣਾ ਤੇ ਇੱਕ ਮੰਜ਼ਿਲ ਤੱਕ।
ਹੂੰ ਹੂੰ
ਮੰਜ਼ਿਲ ਤੇ ਪਹੁੰਚ ਕੇ ਤਾਂ ਸਭ ਕੁਝ ਨੋਰਮਲ ਹੈ, ਜਿਹੜਾ ਕੁਛ ਆ ਵਿਚਾਲੇ ਵਿਚਾਲੇ ਆ, ਤੇ ਵਿਚਾਲੇ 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 ਰੁਕਾਵਟਾਂ ਆਉਂਦੀਆਂ ਨੇ, ਵਿਚਾਲੇ ਚੰਗੇ ਲੋਕ ਮਿਲਦੇ ਨੇ, ਵਿਚਾਲੇ ਮਾੜੇ ਲੋਕ ਮਿਲਦੇ ਨੇ, ਵਿਚਾਲੇ ਰਿਸ਼ਤੇਦਾਰ ਠੱਗ ਮਿਲਦੇ ਨੇ।
ਹੂੰ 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 ਹੂੰ
ਸਿੱਧੀ ਜਿਹੀ ਗੱਲ ਹੈ ਵੀ ਰਿਸ਼ਤੇਦਾਰ, ਮੈਂ ਰਿਸ਼ਤੇਦਾਰ ਤੇ ਕਹਿਣਾ ਚਾਹੁੰਦਾ, ਆਪਣੇ ਵੈਰੀ ਰਹੇ ਨੇ। ਕਦੇ ਆਪਾਂ ਨੂੰ ਰਿਸ਼ਤੇਦਾਰਾਂ ਨੇ ਸਪੋਰਟ ਨਹੀਂ ਕਰੀ, ਹਾਲਾਂਕਿ ਮਾੜੀ ਕਿਹਾ।
ਹੂੰ
ਕੁਝ ਕੁ ਰਿਸ਼ਤੇਦਾਰ ਐਵੇਂ ਸੀ ਵੀ ਜਿਨ੍ਹਾਂ ਨੇ ਕਿਹਾ ਵੀ ਤੁਸੀਂ ਚਲੋ।
ਸਾਰੇ ਇੱਕ ਚੀਜ਼ ਪੁੱਛਦਾ, ਸਾਰੇ ਕਹਿੰਦੇ ਨੇ ਵੀ ਰਿਸ਼ਤੇਦਾਰ ਮਾੜੇ ਹੁੰਦੇ ਨੇ, ਰਿਸ਼ਤੇਦਾਰ ਐਵੇਂ ਹੁੰਦੇ ਨੇ, ਕਿ ਅਸਲ ਰਿਸ਼ਤੇਦਾਰ ਹੁੰਦੇ ਮਾੜੇ ਹੀ ਨੇ?
ਹਾਂਜੀ ਬਈ ਦੇਖੋ, ਜੇ ਸਾਰੀ ਗੱਲ ਮੁੱਕਦੀ ਹੈ ਪੈਸੇ ਤੇ, ਜੇ ਤਾਂ ਜੇਬਾਂ ਭਰੀਆਂ ਨੇ ਸਭ ਆਪਣੇ ਨਾਲ ਨੇ, ਯਾਰ, ਰਿਸ਼ਤੇਦਾਰ, ਗੁਆਂਢੀ ਸਭ।
ਹੂੰ
ਸਾਡੇ ਘਰ ਮੈਂ ਦੇਖਿਆ ਬਈ, ਜਦੋਂ ਆਪਣੇ ਘਰੇ, ਤੁਸੀਂ ਤਾਂ ਦੇਖਿਆ ਨਹੀਂ ਨਾ, ਮੈਂ ਤੁਹਾਨੂੰ ਫੋਟੋ ਦਿਖਾਊਂਗਾ ਬਈ, ਜਦੋਂ ਆਪਣਾ ਮਾੜਾ ਘਰ ਸੀ, ਪੱਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਸੀ ਨਾ ਆਪਣੇ, ਸਾਡੇ ਰਿਸ਼ਤੇਦਾਰ ਨਹੀਂ ਆਉਂਦੇ ਸੀ ਬਈ। ਮੇਰਾ ਬਾਪੂ ਗੁਜ਼ਰਿਆ, ਮੈਂ ਰਿਸ਼ਤੇਦਾਰ ਨੂੰ ਇਹ ਕਿਹਾ ਵੀ ਬਈ ਹੁਣ ਨਾ ਆਇਓ,
ਹੂੰ
ਹੁਣ ਕੀ ਫਾਇਦਾ,
ਹੂੰ
ਕਦਰ ਕਰਨੀ ਆ ਜਿਉਂਦਿਆਂ ਦੀ ਕਰੋ ਯਾਰ।
ਮਰਿਆਂ ਤੇ ਰੋ ਕੇ ਦਿਖਾਉਣ ਦਾ ਕੀ ਫਾਇਦਾ,
ਹੂੰ
ਹਨਾ? ਮੈਂ ਤਾਂ ਇਹੀ ਗੱਲ ਕਹਿਣਾ। ਫਿਰ ਫੇਰ ਬਈ ਰਿਸ਼ਤੇਦਾਰ ਹੁਣ ਆਉਣ ਲੱਗੇ ਤੀ। ਹੁਣ ਪਰਮਾਤਮਾ ਦੇ ਘਰੋਂ ਜੋਤ ਬਾਈ ਇੰਨੀ ਕੁ ਮੈਂ ਮਿਹਨਤ ਕੀਤੀ ਆ ਵੀ ਇੰਨੀ ਹਲ ਵੀ ਕਰਦਾ ਬਾਈ ਤੁਹਾਡੇ ਸਾਹਮਣੇ।
ਹੂੰ
ਮਿਹਨਤ ਮਿਹਨਤ 'ਚ ਇਹ ਨਹੀਂ ਹੈਗਾ ਵੀ ਹਾਂ ਵੀ ਹਾੜੇ ਕੱਢ ਲਏ ਕਿਸੇ ਲਵੇ, ਮਿੰਨਤਾਂ ਕਰ ਲਈਆਂ, ਨਾ, ਇਹ ਕੰਮ ਨਹੀਂ ਹੈਗਾ।
ਹੂੰ ਹੂੰ
ਮਿਹਨਤ ਕਰਦੇ ਆ ਬਈ ਆਪਾਂ, ਦਿਹਾੜੀ ਕਰਦਾ ਮੈਂ ਚਾਰ ਚਾਰ ਸੌ ਤੇ ਪੰਜਾਹ ਪੰਜਾਹ ਰੁਪਈਆਂ ਤੇ ਦਿਹਾੜੀ ਕਰੀ ਆ ਬਾਈ।
ਹੂੰ ਹੂੰ ਹੂੰ
ਜਿਹਨੂੰ ਲੋਕ ਕਹਿ ਦਿੰਦੇ ਨੇ ਨਾ ਵੀ ਇਹ ਕੋਈ ਕੰਮ ਆ ਯਾਰ, ਉਹ ਕੰਮ ਕਰਿਆ ਆਪਾਂ।
ਇੱਕ ਚੀਜ਼ ਹੋਰ ਪੁੱਛਣਾ ਸਨੀ, ਅੱਜ ਤੇਰੇ ਚਾਰ ਫੋਲੋਅਰ ਵੱਧਦੇ ਨੇ ਨਾ, ਬੜਿਆਂ ਦੇ ਫੋਨ ਆਉਂਦੇ ਹੈਗੇ, ਸਨੀ ਜੀ ਕੀ ਹਾਲ ਹੈ, ਕੰਮ ਕਰ ਦੋ।
ਹਾਂਜੀ ਬਾਈ, ਇਹ ਅੱਜ ਹੀ ਮੈਂ ਨਾ ਬੱਸ 'ਚ ਆ ਰਿਹਾ ਸੀ, ਮੈਂ ਬੱਸ 'ਚ ਆਉਂਦੇ ਆਉਂਦੇ ਨਾ ਮੈਨੂੰ ਫੋਨ ਆਇਆ, ਮੈਨੂੰ ਕਿਵੇਂ ਜਾਣਾ, ਠੀਕ ਹੈ ਜਾਣਾ, ਜਾਨ ਜਾਨ ਚੱਲ ਰਹੀ।
ਹੂੰ
ਮੈਂ ਕਿਹਾ ਠੀਕ ਹੈ ਜੀ ਬਾਈ, ਮੈਂ ਬਾਈ ਬਾਈ ਕਹਿਣਾ ਹੁੰਦਾ ਕਿਉਂਕਿ ਜਾਂ ਮੈਂ ਵੀਰੇ ਕਹਿਣਾ ਹੁੰਦਾ ਹਨਾ।
ਹੂੰ ਹੂੰ
ਮੈਨੂੰ ਚੱਲ ਰਿਹਾ ਸਿਸਟਮ। ਮੈਨੂੰ ਕਹਿੰਦਾ ਜਾਣਾ ਆਪਣੇ ਤੇ, ਕਹਿੰਦਾ ਸ਼ਾਇਰੀ ਬੋਲ ਕੇ ਪਾ, ਤੇ ਕਹਿੰਦਾ ਆਪਾਂ ਕਹਿੰਦਾ ਤੇਰਾ ਮਾਨ ਸਨਮਾਨ ਕਰਾਂਗੇ ਕਿਤੇ।
ਹੂੰ ਹਾਂ ਹੈਂ
ਮੈਨੂੰ ਹੁਣ ਵੀ ਅਸੀਂ ਕਮੈਂਟਰਾਂ, ਸਾਨੂੰ ਕਮੈਂਟਰਾਂ ਨੂੰ ਹਨਾ ਹੁੰਦਾ ਰਹਿੰਦਾ ਗਰਾਊਂਡਾਂ 'ਚ ਸਨਮਾਨ।
ਹਾਂ ਹੂੰ
ਮੈਨੂੰ ਕਹਿੰਦਾ ਤੇਰਾ ਮਾਨ ਸਨਮਾਨ ਕਰਾਂਗੇ ਕਿਤੇ, ਕਹਿੰਦਾ ਤੂੰ ਸਾਡੇ ਤੇ ਬੋਲ ਕੇ ਪਾ।
ਹੂੰ
ਮੈਂ ਕਿਹਾ ਜੀ ਵੀਰੇ ਕੋਈ ਗੱਲ ਨਹੀਂ ਜੀ।
ਹਾਂ
ਤੇ ਇੱਕ ਫੋਨ ਹੋਰ ਆਇਆ ਮੈਨੂੰ, ਕਹਿੰਦਾ ਵੀਰੇ ਤੈਨੂੰ ਮਿਲਣਾ ਹਨਾ।
ਹੂੰ
ਉਹੀ ਗੱਲ ਆ ਬਈ, ਚੜ੍ਹਦੇ ਨੂੰ ਇੱਥੇ ਹੋਣ ਸਲਾਮਾਂ, ਛਿਪਦੇ ਨੂੰ ਕੋਈ ਪੁੱਛਦਾ ਨਹੀਂ, ਜਦ ਜੇਬਾਂ ਵਿੱਚ ਪੈਸੇ ਹੁੰਦੇ ਯਾਰ ਵੀ ਕੋਈ ਰੁੱਸਦਾ ਨਹੀਂ।
ਕਿਆ ਬਾਤ ਹੈ।
ਇਹ ਤਾਂ ਚੜ੍ਹਦੇ ਨੂੰ ਸਲਾਮਾਂ ਵੀਰੇ।
ਯਾਰੀ ਉੱਥੇ ਪਤਾ ਲੱਗ ਜਾਂਦੀ ਹੈ ਜਿਹੜਾ ਮਾੜੇ ਟਾਈਮ ਤੇ ਖੜ ਜੇ, ਹੈਨਾ?
ਹਾਂ ਬਈ, ਹਾਂਜੀ,
ਚੰਗੇ ਟਾਈਮ ਤੇ ਤਾਂ ਮੈਂ ਕਹਿੰਦਾ ਹਰ ਇੱਕ ਕੋਈ ਖੜ ਜਾਊਗਾ। ਮੈਂ ਅੱਜ ਖੜਾ ਦਾਂਗਾ, ਚਾਰ ਪੈਸੇ ਹੋਣਗੇ ਮੇਰੇ ਕੋਲ।
ਇਹ ਇਹ ਸੱਚਾਈ ਹੈ ਬਈ। ਆਪਣੀਆਂ ਜੇਬਾਂ ਭਰੀਆਂ ਨਾ, ਤੁਸੀਂ ਕਿਸੇ ਨਾਲ ਦੇ ਨੂੰ ਫੋਨ ਕਰਿਓ ਵੀ ਜੇਬ 'ਚ ਪੰਦਰਾਂ ਸੌ ਰੁਪਈਆ ਆ ਜਾ ਬਾਬੇ ਚੱਲਦੇ ਆ ਕਿਤੇ, ਆਉਣਗੇ। ਜੇ ਤੁਸੀਂ ਇਹ ਫੋਨ ਕਰੋਗੇ, ਮੈਂ ਦੇਖੀ ਆ ਬਈ, ਜੇ ਮੈਂ ਮੈਂ ਇਹ ਫੋਨ ਕਰਦਾ ਉਹਨਾਂ ਬੰਦਿਆਂ ਨੂੰ ਵੀ ਯਾਰ ਮੈਂ ਵੀਡੀਓ ਬਣਾਉਣ ਜਾਣਾ ਹੈ, ਜਾਂ ਮੈਂ ਯਾਰ ਟੂਰਨਾਮੈਂਟ ਤੇ ਛੱਡਿਆ ਮੈਨੂੰ ਆਪਣਾ, ਹਾਲੇ ਤੱਕ ਆਪਾਂ ਨੂੰ ਮੋਟਰਸਾਈਕਲ, ਹਾਂ ਹਾਂ ਹਾਲੇ ਤੱਕ ਆਪਾਂ ਨੂੰ ਮੋਟਰਸਾਈਕਲ ਵੀ ਨਹੀਂ ਜੁੜਿਆ ਬਈ।
ਜੇ ਤੇਰੇ ਫੋਲੋਅਰ ਨਹੀਂ ਹੈ ਤਾਂ। ਹੂੰ ਹੂੰ
ਹਾਲੇ ਵੀ ਇਹੀ ਸਿਸਟਮ ਹੁੰਦਾ ਬਈ, ਚਾਹੇ ਫੋਲੋਅਰ ਨੇ ਚਾਹੇ ਕਿਸੇ ਮੇਜ਼ ਤੇ ਆ, ਮੋਟਰਸਾਈਕਲ ਵੀ ਨਹੀਂ ਜੁੜਿਆ।
ਹੂੰ
ਜੇ ਮੈਂ ਕਿਸੇ ਨੂੰ ਫੋਨ ਕਰਦਾ ਨਾ ਵੀ ਵੀਰੇ ਯਾਰ ਮੈਨੂੰ ਟੂਰਨਾਮੈਂਟ ਤੇ ਛੱਡਿਆ, ਤਾਂ ਮੈਨੂੰ ਕਹਿਣਗੇ ਸਨੀ ਬਾਈ ਯਾਰ ਮੋਟਰਸਾਈਕਲ ਨਹੀਂ ਹੈਗਾ ਬਾਈ, ਚਾਬੀ ਖੋ ਗਈ ਬਾਈ, ਮੇਰਾ ਭਾਈ ਲੈ ਕੇ ਜਾ ਰਿਹਾ ਫੋਨ।
ਹੂੰ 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 ਹੂੰ
ਕਈਆਂ ਦੀਆਂ ਮਾਵਾਂ ਤਾਂ ਐਂ ਕਹਿ ਦਿੰਦੀਆਂ ਨੇ ਸਾਡਾ ਤਾਂ ਮੋਟਰਸਾਈਕਲ ਹੀ ਨਹੀਂ ਹੈਗਾ ਘਰੇ, ਸਾਰਾ ਕੁਝ ਹੀ ਹੁੰਦਾ ਬਈ ਨਾਲੇ।
ਹੂੰ ਹੂੰ
ਤੇ ਫਿਰ ਜੇ ਕਈ ਵਾਰੀ ਮੈਂ ਫੋਨ ਕਰਦਾ ਵੀ ਬਾਬੇ ਆ ਜਾ, ਨਾਲੇ ਕੁਛ ਆਉਂਦੇ ਆਉਂਦੇ ਹੋਏ ਖਾ ਖਾ ਪੀ ਕੇ ਆਵਾਂਗੇ ਤੇ ਨਾਲੇ ਮੈਂ ਤੇਲ ਪਵਾ ਦੂੰਗਾ, ਭੱਜੋ ਭੱਜੀ ਆਉਂਦੇ ਨੇ ਬਈ ਸਾਰੇ ਵੀ ਅੱਜ ਖਾਣ ਨੂੰ ਮਿਲੋ। ਇਹ ਸਿਸਟਮ ਆ ਬਈ।
ਖਾ ਖਾਣ ਲਈ ਯਾਰ ਹੁੰਦੇ ਨੇ ਸਿਰਫ ਇਕੱਲੇ।
ਬਈ ਅੱਜ ਕੱਲ੍ਹ ਤਾਂ ਇਹ ਸਿਸਟਮ ਹੀ ਹੋ ਗਿਆ, ਇਹ ਤਾਂ ਬਈ ਚੱਲ ਰਿਹਾ ਹੈ।
ਸਨੀ, ਤੂੰ ਕਮੈਂਟਰ ਕਰੀ ਹੈ ਨਾ, ਚੱਲ ਤੇਰੇ ਚਾਰ ਫੋਲੋਅਰ ਆ ਗਏ, ਉਹ ਫੋਲੋਅਰਾਂ ਚੋਂ ਕਿਸੇ ਨੇ ਤੇਰਾ ਘਰ ਪਾਇਆ?
ਹਾਂਜੀ ਹਾਂਜੀ, ਮੇਰਾ ਮੇਰੇ ਪਿੰਡ ਦੇ ਮੇਰਾ ਪਿੰਡ ਬਹੁਤ ਸਾਥ ਦਿੱਤਾ ਬਈ।
ਪਿੰਡ ਨੂੰ ਛੱਡ ਕੇ ਜਿਹੜੇ ਅੱਜ ਤੇਰੇ, ਮੈਂ ਤੈਨੂੰ ਇੱਕ ਗੱਲ ਕਰਦਾ, ਤੇਰੇ ਯਾਰ ਨੇ, ਠੀਕ ਹੈ, ਚਾਰ ਫਾਲੋਅਰਾਂ ਵਾਲੇ, ਉਹਨਾਂ ਨੇ ਤੇਰਾ ਘਰ ਕੁਝ ਪਾਇਆ?
ਹਾਂ, ਪਿੰਡ। ਹੂੰ ਹੂੰ ਹਾਂਜੀ ਹਾਂਜੀ ਬਈ, ਮੇਰੇ ਨਾ ਮੇਰੇ ਪਿੰਡ ਦੇ ਹੀ ਮੁੰਡੇ ਸੀ ਉਹ ਦੋ, ਅੱਜ ਕੈਨੇਡਾ ਬੈਠੇ ਨੇ।
ਹੂੰ
ਇੱਕ ਤੁਸੀਂ ਸੁਣਿਆ ਹੋਣਾ ਐਸ ਕੇ ਗਲੋਟ, ਉਹ ਸੋਸ਼ਲ ਮੀਡੀਆ ਤੇ ਉਹ ਪਹਿਲਾ ਬੰਦਾ ਸੀ ਜਿਹਨੇ ਸ਼ਾਇਰੀ ਦੀ ਸਟਾਰਟਿੰਗ ਕੀਤੀ ਸੀ।
ਹੂੰ ਹੂੰ
ਦੂਜਾ ਹੋ ਗਿਆ ਇੱਕ ਮੁੰਡਾ ਗੁਲਾਬ ਸੋਹੀ ਆ ਬਈ, ਉਹਦੀ ਜਿੰਨੀ ਸਪੋਰਟ ਮੈਨੂੰ ਰਹੀ ਆ ਨਾ, ਮੈਂ ਕਹਿੰਦਾ ਸਰਾ ਹੀ ਆ ਬਈ।
ਹੂੰ ਗੁਲਾਬ ਸੋਹੀ ਹੋਈ ਆ ਸ਼ਾਇਦ ਜਿਹਦੇ ਬਾਪੂ ਨੇ ਮੇਰੀ ਗੱਲ ਗੱਲ ਕੀਤੀ ਸੀ, ਹੈ ਨਾ, ਪਿੰਡੋਂ ਪਿੰਡ 'ਚ।
ਹਾਂ, ਜਿਹਦੇ ਬਾਪੂ ਨਾਲ ਤੁਸੀਂ ਇੰਟਰਵਿਊ ਕੀਤਾ ਸੀ, ਉਹਦਾ ਬਈ ਸਿਸਟਮ ਆਇਆ, ਜਿੱਧਰ ਮੈਂ ਪਹਿਲੀ ਵਾਰ ਟੂਰਨਾਮੈਂਟ ਤੇ ਗਿਆ ਸੀ ਨਾ, ਮੈਂ ਉਹਦੀ ਡੈਰੀ ਤੇ ਦੁੱਧ ਪਵਾਉਣ ਗਿਆ, ਉਹ ਹਲੇ ਕੈਨੇਡਾ ਗਿਆ ਨਹੀਂ ਸੀ।
ਹੂੰ ਹੂੰ
ਮੈਂ ਉਹਨੂੰ ਕਿਹਾ ਯਾਰ, ਮੈਂ ਕਹਿੰਦਾ, ਮੈਨੂੰ ਕਹਿੰਦਾ ਬਾਬੇ, ਕਹਿੰਦਾ ਕੀ ਕਰਦਾ ਹੁੰਨਾ ਤੂੰ? ਮੈਂ ਕਿਹਾ ਬਈ ਕੁਛ ਨਹੀਂ।
ਹੂੰ
ਕਹਿੰਦਾ ਤੂੰ ਯਾਰ, ਕਹਿੰਦਾ ਕਮੈਂਟਰੀ ਕਮੈਂਟਰੀ ਵਾਲੀ ਲਾਈਨ 'ਚ ਹੋ ਜਾ। ਉਦਣੇ ਬਈ ਟੂਰਨਾਮੈਂਟ ਸੀ। ਮੈਂ ਕਿਹਾ ਬਈ ਪੈਸੇ ਨਹੀਂ ਹੁੰਦੇ ਮੇਰੇ ਕੋਲੇ। ਕਹਿੰਦਾ ਤੂੰ ਕਿਰਾਇਆ ਮੈਥੋਂ ਲੈ ਜਾ ਕਰ, ਤੂੰ ਟੂਰਨਾਮੈਂਟਾਂ ਤੇ ਜਾਇਆ ਕਰ। ਬਈ ਉਹਨੇ ਮੈਨੂੰ ਸੱਤਰ ਰੁਪਏ ਦਿੱਤੇ।
ਮੈਂ ਇੱਕ ਚੀਜ਼ ਪੁੱਛਦਾ ਯਾਰ, ਉਹਨੇ ਤੈਨੂੰ ਕਿਰਾਇਆ ਦਿੱਤਾ, ਉਹ ਬੰਦੇ ਕੀ ਸੋਚ ਕੇ ਤੈਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਸੀਗੇ?
ਹਾਂਜੀ ਬਈ, ਉਹਨਾਂ ਨੂੰ ਕੋਈ ਉਹਨਾਂ ਨੂੰ ਉਹਨਾਂ ਨੂੰ ਐ ਤੀ ਵੀ ਸਾਡੇ ਪਿੰਡ ਦਾ ਮੁੰਡਾ ਯਾਰ ਇੱਕ ਮਾੜੇ ਘਰ ਚੋਂ ਉੱਠ ਰਿਹਾ, ਸਪੋਰਟ।
ਉਹਨਾਂ ਨੂੰ ਤੇਰੇ ਨਾਲ ਮਤਲਬ ਨਹੀਂ ਸੀ ਨਾ।
ਨਾ ਜੀ ਬਈ, ਕੋਈ ਮਤਲਬ ਨਹੀਂ ਸੀ। ਅੱਜ ਤੱਕ ਮੈਨੂੰ ਬੰਦੇ ਨੇ ਇਹ ਨਹੀਂ ਕਿਹਾ ਵੀ ਯਾਰ ਸਨੀ, ਕਿਉਂਕਿ ਦੇਖੋ ਨਾ, ਇੱਕ ਆਪਾਂ ਅੱਜ ਕੱਲ੍ਹ ਕਾਸਟਾਂ ਬਹੁਤ ਮੈਟਰ ਕਰਦੀਆਂ ਨੇ।
ਹੂੰ
ਮੈਂ ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ, ਇੱਥੇ ਹਨਾ ਬੰਦੇ ਕਈ ਸੋਚਦੇ ਵੀ ਚੱਲ ਸਾਡੇ ਘਰੇ ਕੰਮ ਕਰਾ ਦੂਗਾ ਜਾਂ ਸਾਡੇ ਖੇਤ ਕੰਮ ਕਰਾ ਦੂਗਾ। ਕਈ ਬੰਦਿਆਂ ਨਾਲ ਬਈ ਹੋਇਆ, ਮੈਂ ਕਰਵਾ ਕੇ ਵੀ ਆਇਆ, ਕਈ ਬੰਦੇ ਮੇਥੋਂ ਇਹ ਮਤਲਬ ਨਾਲ ਰਹੇ। ਤੇ ਉੱਥੇ ਨਾ ਵੀ ਮੰਨ ਲਾ ਉਹ ਬੰਦੇ ਨੇ ਮੈਨੂੰ ਕਦੇ ਇਹ ਵੀ ਨਹੀਂ ਕਿਹਾ, ਉਹਦੇ ਬਾਪੂ ਨੇ ਵੀ ਨਹੀਂ ਕਿਹਾ ਵੀ ਪੁੱਤ ਅੱਜ ਆਪਣੇ ਘਰੇ ਕੰਮ ਕਰਾ ਦੇ, ਨਾ ਉਹ ਬੰਦੇ ਨੇ ਕਿਹਾ।
ਹੂੰ
ਹਾਲਾਂਕਿ ਬਸ ਮੈਨੂੰ ਉਹਨੇ ਬਿਠਾਉਣਾ ਹੋਟਲ, ਉਹਦਾ ਉਹਦਾ ਹੋਟਲ ਹੁੰਦਾ ਸੀ, ਮੈਨੂੰ ਖਵਾਉਣਾ, ਮੇਰੇ ਦੁੱਧ ਵੀ ਲਾਤਾ ਸੀ ਘਰੇ। ਕਹਿੰਦਾ ਜੇ ਨਹੀਂ ਪੈਸੇ ਹੈਗੇ ਕੋਈ ਚੱਕਰ ਨਹੀਂ, ਤੇਰੇ ਨਾਲ ਆ। ਪਰ ਤੁਸੀਂ ਕਹਿੰਦਾ ਵੀ ਖਾ ਕੇ ਨਾ ਭੁੱਲਿਓ, ਵੀ ਕਦੇ ਇਹ ਨਾ ਭੁੱਲ ਜਾਓ ਯਾਰ ਵੀ ਕੱਲ੍ਹ ਨੂੰ ਤੁਸੀਂ ਸਾਨੂੰ ਇਹ ਨਾ ਯਾਦ ਕਰੋ, ਹਨਾ ਹਨਾ।
ਹੂੰ
ਜੇ ਗੁਣ ਤਾਂ ਕਿਸੇ ਦਾ ਇੱਕ ਹੀ ਬਹੁਤ ਹੁੰਦਾ, ਉਹਨੇ ਤਾਂ ਬਹੁਤ ਕਰਤੇ ਬਈ।
ਹੂੰ
ਉਹਦੇ ਤਾਂ ਮੇਰੇ ਤਾਂ ਮਾਂ ਤਾਂ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਇਹੋ ਜਿਹੇ ਬੰਦੇ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਨੂੰ ਬਾਈ ਦਾ ਫੋਨ ਆਉਂਦਾ ਬਈ, ਮੈਨੂੰ ਕਹਿੰਦੇ ਨਾ ਜੇ ਕਬੱਡੀ 'ਚ ਕੋਈ ਗਰੀਬ ਘਰ ਦਾ ਮੁੰਡਾ, ਜੇ ਕਿਸੇ ਦੇ ਸੱਟ ਲੱਗਦੀ ਆ, ਪੰਜ ਹਜ਼ਾਰ ਤੱਕ ਦਸ ਹਜ਼ਾਰ ਤੱਕ ਮੈਂ ਬੈਠਿਆ।
ਹੂੰ
ਜੇ ਕਿਸੇ ਖਿਡਾਰੀ ਨੂੰ ਖੁਰਾਕ ਦੀ ਲੋੜ ਆ, ਮੈਂ ਬੈਠਿਆ। ਜੇ ਕੋਈ ਆਪਣੇ ਪਿੰਡ 'ਚ ਗਰੀਬ ਘਰ ਦੀ ਕੁੜੀ ਪੜ੍ਹ ਨਹੀਂ ਸਕਦੀ, ਕੋਈ ਮੁੰਡਾ ਪੜ੍ਹ ਨਹੀਂ ਸਕਦਾ, ਮੈਂ ਬੈਠਿਆ। ਐਵੇਂ ਦੇ ਲੋਕ ਹੈਗੇ ਨੇ ਬਈ, ਹੈਗੇ ਨੇ ਬਈ।
ਹੈਗੇ ਨੇ ਨਾ। ਜੇ ਐਵੇਂ ਦੇ ਲੋਕ ਕਿਸੇ ਦਾ ਹੱਥ ਫੜਦੇ ਨੇ, ਫਿਰ ਦੂਜੇ ਬੰਦੇ ਨੂੰ ਪੈਰ ਵੀ ਨਹੀਂ ਛੱਡਣੇ ਚਾਹੀਦੇ ਨਾ।
ਹਾਂਜੀ,
ਬਹੁਤ ਬੰਦੇ ਨੇ ਜਿਹੜੇ ਪੈਰ ਛੱਡਦੇ ਨੇ।
ਇਹ ਸੱਚਾਈ ਆ ਬਈ। ਜਿਹੜੇ ਬੰਦੇ ਪੈ ਇੱਥੇ ਹੁੰਦਾ ਸਿਸਟਮ ਇੱਥੇ ਨਾ, ਕਿਸੇ ਦੇ ਚਾਰ ਫੋਲੋਅਰ ਹੋ ਜਾਂਦੇ ਨੇ, ਉਹ ਨਾ ਉਹ ਬੰਦੇ ਇਹ ਕਹਿੰਦੇ ਨੇ ਅੱਜ ਕੱਲ੍ਹ ਫੋਲੋਅਰ ਵਾਲੇ ਸਿਸਟਮ ਆ ਬਈ ਸੋਸ਼ਲ ਮੀਡੀਆ।
ਹੂੰ
ਜਦੋਂ ਕਿਸੇ ਦੇ ਚਾਰ ਫੋਲੋਅਰ ਹੋ ਜਾਂਦਾ, ਅਗਲਾ ਇਹ ਕਹਿੰਦਾ ਨੇ ਮੇਰੇ ਵਰਗਾ ਤਾਂ ਬੰਦਾ ਨਹੀਂ ਕੋਈ, ਮੈਂ ਤਾਂ ਸਟਾਰ ਆ।
ਹੂੰ
ਉਹ ਮੈਂ ਅਕਸਰ ਹੀ ਕਹਿਣਾ ਹੁੰਦਾ ਬਈ ਇਹਨਾਂ ਤੇ ਯਾਰ ਰੀਲਾਂ ਰੂਲਾਂ ਵਾਲੇ ਤੇ, ਰੀਲਾਂ ਨਚਾਰਾਂ ਵਾਲੀਆਂ, ਫੀਲਿੰਗਾਂ ਸਟਾਰਾਂ ਵਾਲੀਆਂ।
ਹੂੰ ਹੂੰ
ਹੁਣ ਦੱਸੋ ਇਹਨਾਂ ਨੂੰ ਕੀ ਕਹੀਏ? ਫੀਲਿੰਗਾਂ ਇਹ ਸਟਾਰਾਂ ਵਾਲੀਆਂ ਲੈਂਦੇ ਨੇ, ਰੀਲਾਂ ਨਚਾਰਾਂ ਵਾਲੀਆਂ ਪਾਉਂਦੇ ਨੇ। ਇਹ ਬੰਦੇ ਕਿਸੇ ਤੱਕ ਮੰਨ ਲਓ ਮੈਂ ਗੁਣ ਕਰਤਾ, ਇਹ ਮੇਰੇ ਤੇ ਕੀ ਗੁਣ ਕਰਨਗੇ? ਇਹ ਨਹੀਂ ਕਰ ਸਕਦੇ ਬਈ। ਇਹਨਾਂ ਦਾ ਜ਼ਮੀਰ ਨਹੀਂ ਹੈਗੀ, ਸ਼ਰਮ ਨਹੀਂ ਹੈਗੀ ਇਹਨਾਂ ਨੂੰ, ਮੱਤ ਇਹਨਾਂ ਦੀ ਵੱਜ ਗਈ ਬਈ। ਮੱਤ ਆਪਾਂ ਤਾਂ ਸਿੱਧੀ ਕਹਿੰਦੇ ਇਹਨਾਂ ਦੀ ਮੱਤ ਵੱਜੀ ਹੋਈ ਆ। ਸੋ ਮੈਂ ਤਾਂ ਕਹਿੰਦਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਮੱਤ ਬਖਸ਼ੇ, ਅਕਲ ਬਖਸ਼ੇ, ਇਹਨਾਂ ਦੇ ਸ਼ਰਮ ਮਾੜੀ ਮੋਟੀ ਆ ਜੇ, ਇਹਨਾਂ ਦਾ ਕੀਲਿਆਂ ਤੇ ਲਾ ਕੇ ਧਰਤੀ ਬਈ।
ਹੂੰ
ਹੁਣ ਚਲੋ ਆਪਾਂ ਨਾਮ ਤਾਂ ਨਹੀਂ ਲੈਂਦੇ ਕਿਸੇ ਦੇ, ਪਰ ਦੇਖਦੇ ਹਾਂ ਬਈ ਆਪਾਂ ਆਖਰ ਨੂੰ। ਪਹਿਲਾਂ ਪਿੰਡਾਂ 'ਚ ਹੁੰਦਾ ਸੀ ਅਣਖ ਮੜਕ, ਕਈਆਂ 'ਚ ਅਣਖ ਹੁੰਦੀ ਸੀ, ਕਈਆਂ 'ਚ ਮੜਕ ਹੁੰਦੀ ਸੀ। ਅੱਜ ਕੱਲ੍ਹ ਆਪਾਂ ਰੀਲਾਂ 'ਤੇ ਦੇਖਦੇ ਹਾਂ ਬਈ ਨਚਾਰ ਜੇ ਬਣੇ ਪਏ ਨੇ, ਜ਼ਮੀਰਾਂ ਮਰ ਗਈਆਂ। ਜ਼ਮੀਰ ਸੀ ਕੁਲਵਿੰਦਰ ਕੌਰ ਕੁੜੀ ਦਾ, ਤੁਸੀਂ ਦੇਖਿਆ ਜਿਹਨੇ ਕੰਗਣਾ ਰਣੌਤ ਦੇ ਪੰਜ ਪੰਜ ਉਂਗਲਾਂ ਛਾਪਤੀਆਂ ਤੇ ਉਹਨੇ ਦੱਸਿਆ ਵੀ ਇਹ ਪੰਜਾਬ ਹੈ, ਪੰਜ ਦਰਿਆ ਵਗਦੇ ਨੇ, ਇਹ ਪੰਜ ਆਬ ਹੈ, ਪੰਜ ਉਂਗਲਾਂ ਛਪੀਆਂ, ਉਹਦੀ ਜ਼ਮੀਰ ਤੀ।
ਹੂੰ। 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 ਹੂੰ।
ਆਪਣੇ ਵਾਲੇ ਤਾਂ ਜ਼ਮੀਰਾਂ ਮਰੀਆਂ ਹੋਈਆਂ ਨੇ, ਇਹਨਾਂ ਨੂੰ ਕਮੈਂਟਾਂ 'ਚ ਲੋਕ ਨਿੱਤ ਗਾਲਾਂ ਦਿੰਦੇ ਨੇ, ਇਹਨਾਂ ਦੇ ਜ਼ਮੀਰਾਂ ਮਰੀਆਂ ਨੇ, ਕਹਿੰਦੇ ਸਾਨੂੰ ਕੀ ਫਰਕ ਪੈਂਦਾ। ਤੁਹਾਨੂੰ ਫਰਕ ਕੀ ਪੈਣਾ? ਤੁਹਾਨੂੰ ਸ਼ਰਮ ਤੁਹਾਡੇ ਕੋਲੇ ਨਹੀਂ, ਮੱਤ ਤੁਹਾਨੂੰ ਨਹੀਂ ਹੈਗੀ, ਅਕਲ ਤੁਹਾਨੂੰ ਨਹੀਂ ਹੈਗੀ, ਜ਼ਮੀਰ ਤੁਹਾਡੇ ਮਰ ਗਏ, ਇਹਨਾਂ ਨੂੰ ਕਮੈਂਟਾਂ ਤੋਂ ਕੀ ਫਰਕ ਪੈਣਾ? ਮੇਰੇ ਵਰਗੇ ਨੂੰ ਆਪਾਂ ਤਾਂ ਦੇਖੋ ਮਾੜਾ ਕੰਮ ਤਾਂ ਬਈ ਕਰਦੇ ਨਹੀਂ, ਮਾੜਾ ਕੰਟੈਂਟ ਨਹੀਂ ਪਾਉਣਾ, ਮਾੜੀ ਵੀਡੀਓ ਨਹੀਂ ਪਾਉਣੀ, ਚੰਗੀ ਪਾਉਣੀ ਹੈ।
ਹੂੰ।
ਜੇ ਮਾੜੀ ਪਾਵਾਂਗੇ ਲੋਕਾਂ ਨੇ ਦੱਸੇ ਦੇਣਾ ਕਮੈਂਟਾਂ 'ਚ, ਮਾਂ ਭੈਣ ਇੱਕ ਕਰ ਦੇਣੀ ਆ ਬਈ, ਆਪਾਂ ਤਾਂ ਪੰਜਾਬੀ 'ਚ ਕਹਿੰਦੇ ਆ, ਪੰਜਾਬੀ ਨੇ।
ਹਾਂ। ਹੂੰ।
ਸੋ ਇਸ ਕਰਕੇ ਜ਼ਮੀਰਾਂ ਮਰ ਗਈਆਂ। ਉਹ ਮੈਂ ਅਕਸਰ ਹੀ ਤੁਹਾਨੂੰ ਪਤਾ ਮੈਂ ਕਹਿਣਾ ਹੁੰਦਾ ਵੀ ਰਾਂਝੇ ਨਹੀਂ ਅੱਜ ਕੱਲ੍ਹ ਰਹੇ ਤੇ ਹੀਰਾਂ ਮਰ ਗਈਆਂ ਨੇ, ਸਰੀਰ ਲੋਕਾਂ ਦੇ ਜਿਉਂਦੇ ਫਿਰਦੇ ਤੇ ਜ਼ਮੀਰਾਂ ਮਰ ਗਈਆਂ ਨੇ, ਕਿ ਜਿਹਨੇ ਸਾਰਾ ਸਰਬੰਸ ਵਾਰਿਆ ਉਸ ਨਾਂ ਨੂੰ ਭੁੱਲ ਗਏ ਨੇ।
ਹੂੰ।
ਇਹ ਪੰਜਾਬ ਦੇ ਪੰਜਾਬੀ ਆਪਣੀ ਮਾਂ ਨੂੰ ਭੁੱਲ ਗਏ ਨੇ।